ਆਪਣੀ ਕੁੜੀ ਤਾਂ ਮੂੰਹ ਕਾਲਾ ਕਰਾ ਗਈ।
ਹੈ ਕਿਵੇਂ?
ਆਪਣੀ ਨੀਤੂ ਮੂੰਹ ਕਾਲਾ ਕਰਾ ਗਈ।
ਕਾਲਾ ਕਿਵੇਂ?
ਕਾਲਾ ਕਿਵੇਂ?
ਹਾਏ ਵੇ ਮੇਰੇ ਆ ਕਹਿੰਦੇ।
ਅੱਛਾ ਠੀਕ ਆ ਠੀਕ ਆ, ਹੁਣ ਸਮਝ ਗਿਆ ਮੈਂ। ਉਹ ਮੇਰੇ ਵਾਲੀ ਬੀਬੀ ਵੀ ਕਹਿੰਦੀ ਹੁੰਦੀ ਆ ਵੀ ਫਲਾਨੇ ਦੀ ਕੁੜੀ ਮੂੰਹ ਕਾਲਾ ਕਰਾ ਗਈ, ਭੱਜ ਗਈ ਕਿਸੇ ਨਾਲ।
ਮੈਂ ਜਵਾਕਾਂ ਜਦੋਂ ਚਾਹ ਪਾਣੀ ਪੀ ਲਈਏ ਫੇਰ ਆਊਗਾ ਭੋਲੇ ਨਾਲ ਕਰਾਂਗੇ ਗੱਲ। ਉਹ ਪੁੱਤਰੀਤ ਲੈ ਕਿਹੜਾ ਸੁਣਦੇ ਨੇ। ਉਹ ਪੁੱਤਰੀਤ,
ਹਾਂ ਬਾਪੂ ਜੀ।
ਉਹ ਚਾਹ ਲੈ ਕੇ ਆਈ ਮੰਨ ਲੈ ਚਾਹ ਬਣਾ ਰੱਖੀ ਐ।
ਲਿਆਉਣੀ ਆ।
ਖਾਸੇ ਭਾਈ ਪਰਾਂ ਬੈਠੇ ਨੇ, ਬਾਜੇ ਨਹੀਂ ਸੁਣਨ ਚਾਹੀ ਹੈ।
ਕਾਹਨੂੰ ਬਾਪੂ ਜੀ, ਹੁਣ ਤੁਹਾਨੂੰ ਪਤਾ ਅੰਦਰ ਕੰਮ ਕਰਦੀ ਹੁੰਨੀ ਆ ਕਿ ਤੁਹਾਨੂੰ ਪਤਾ ਸਵੇਰੇ ਸਵੇਰੇ ਕੰਮ ਕਿੱਥੇ ਨਿਬੜਦੇ ਆ ਮੇਰੇ।
ਉਹ ਤਾਂ ਚੱਲ ਠੀਕ ਆ ਭਾਈ, ਗਰਮੀ ਦਾ ਟਾਈਮ ਹੈ, ਕੰਮ ਵੱਧ ਜਾਂਦੇ ਨੇ ਹੈ। ਇੱਕ ਮੈਂ ਤੈਨੂੰ ਪੁੱਤ ਐ ਕਹਿਣਾ ਰੀਤਾ, ਅੱਜ ਵਿਚੋਲਾ ਆਊਗਾ ਭੋਲਾ।
ਅੱਛਾ।
ਉਹ ਕੁੜੀ ਨੂੰ ਕਹਿ ਦੀ ਭਾਈ ਨਵੇਂ ਕੱਪੜੇ ਪਾ ਲੂ, ਮਾੜਾ ਮੋਟਾ ਨਹਾ ਧੋ ਲੂਗੀ।
ਬਾਪੂ ਜੀ ਮੇਰੀ ਗੱਲ ਸੁਣੋ, ਆ ਰਾਤ ਕੀ ਗੱਲ ਹੋਈ ਸੀ ਜਦੋਂ ਆਪਾਂ ਬੈਠੇ ਰੋਟੀ ਖਾਂਦੇ ਸੀ? ਮਾੜੀ ਮੋਟੀ ਕੋਈ ਗੱਲ ਕਹਿਤੀ ਜੱਦੀ ਅੰਦਰ ਕੁੰਡਾ ਲਾਈ ਬੈਠੀ ਆ। ਮੈਂ ਤਾਂ ਦੇ ਇੰਨੀਆਂ ਹਾਕਾਂ ਮਾਰੀਆਂ, ਬਾਜਾਂ ਮਾਰ ਮਾਰ ਥੱਕ ਗਈ ਮੈਂ ਤਾਂ, ਕੁੜੀਏ ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ। ਕੁੰਡਾ ਹੀ ਨਹੀਂ ਖੋਲਿਆ। ਕੁੰਡਾ ਖੋਲਣਾ ਤਾਂ ਦੂਰ ਦੀ ਗੱਲ ਆ, ਹੰਗਾਰਾ ਹੀ ਨਹੀਂ ਭਰਿਆ ਇੱਕ ਵੀ।
ਉਹ ਤਾਂ ਭਾਈ ਜਮੀ ਉਹਦੀ ਮਾਂ ਵਰਗੀ ਐ, ਉਵੇਂ ਅੰਦਰ ਹਰਖ ਲੈ ਕੇ ਪੈ ਜਾਂਦੀ ਐ।
ਆ ਮੈਂ ਸਵੇਰੇ ਵੀ ਇੰਨੀਆਂ ਬਾਜਾਂ ਮਾਰੀਆਂ ਵੀ ਉੱਠ ਜਾ, ਚਾਹ ਪੀ ਲੈ, ਦਿਨ ਚੜ ਗਿਆ, ਮੇਰੇ ਨਾਲ ਕੰਮ ਧੰਦਾ ਕਰਾ ਦੇ ਕੋਈ। ਮੈਨੂੰ ਤਾਂ ਐ ਲੱਗੀ ਜਾਂਦਾ ਵੀ ਜਿਹੜਾ ਬੋਲਦੀ ਨਹੀਂ ਅੰਦਰ ਕਿਤੇ ਉਹੀ ਨਾ ਕੁਛ ਕਰ ਲਿਆ ਹੋਵੇ।
ਉਹ ਚੱਲ ਕੋਈ ਨਾ ਪੁੱਤ, ਫਿਰ ਤੂੰ ਉਹਨੂੰ ਬੜਿਆ ਭਲੋ ਕੇ ਬਾਹਰ ਖਲਾ ਲੈ, ਫਿਰ ਉਦੋਂ ਮਗਰ ਉਹਨੂੰ ਤਿਆਰ ਤੁਰ ਕਰਦੀ ਆਊਗਾ ਭੋਲਾ, ਫਿਰ ਦੇਖਾਂਗੇ ਗੱਲਬਾਤ ਕੋਈ।
ਬਾਪੂ ਜੀ ਹੁਣ ਤਿਆਰ ਕਰਨ ਨੂੰ ਕਿਹੜਾ ਨਿਆਣੀ ਆ, ਉਮਰ 'ਚ ਤਾਂ ਮੇਰੇ ਤੋਂ ਵੱਡੀ ਆ, ਉਹਨੂੰ ਸਮਝਣਾ ਚਾਹੀਦਾ ਮਾੜਾ ਮੋਟਾ।
ਓਏ ਲਾਡ ਪਿਆਰ ਜਿੰਨਾ ਰੱਖੇ ਆ ਪੁੱਤ, ਤੈਨੂੰ ਪਤਾ ਹੀ ਐ ਅੱਜ ਕੱਲ ਦੇ ਜਵਾਕ ਜੇ ਤਾਂ ਹੀ ਕਰੋੜਾ ਖਾ ਕੇ ਅੰਦਰ ਹੀ ਸੱਪਲੇ ਰਹਿੰਦੇ ਨੇ।
ਲਾਡ ਪਿਆਰ ਨਾਲ ਤਾਂ ਬਾਪੂ ਜੀ ਲਾਡ ਪਿਆਰ ਨਾਲ ਤਾਂ ਮੈਨੂੰ ਵੀ ਮੇਰੇ ਮਾਂ-ਬਾਪ ਨੇ ਬਥੇਰਾ ਰੱਖਿਆ ਸੀਗਾ।
ਉਹ ਹੋਰ ਪੁੱਤ ਤੈਨੂੰ ਕਿਹੜਾ ਉਰੇ ਆਪਾਂ ਉੱਪਰ ਹੀ ਰੱਖਦੇ ਆ। ਚੱਲ ਐਂ ਵੀ ਤੂੰ ਮਾੜਾ ਮੋਟਾ ਭਾਈ ਕੰਮ ਧੰਦਾ ਅੱਗੇ ਕਰ ਲੈਣੇ, ਦਿਮਾਗ ਵਾਲਾ ਕੰਮ ਆ ਤੇਰਾ।
ਮੈਂ ਤਾਂ ਹੁਣ ਉਹਨੂੰ ਹਾਕਾਂ ਮਾਰ ਮਾਰ ਸੰਗ ਥਕਾ ਲਿਆ, ਤੁਸੀਂ ਦੇਖ ਲਓ ਜੇ ਉੱਠਦੀ ਆ।
ਤੂੰ ਭਾਈ ਉਹਨੂੰ ਗੁਰੀ ਨੂੰ ਬੁਲਾ ਆਪਣੇ ਨੂੰ, ਗੁਰੀ ਦੀ ਵਧੀਆ ਮੰਨ ਲੈਂਦੀ ਐ।
ਚੱਲ ਮੈਂ ਇੱਕ ਵਾਰੀ ਦੇਖ ਲੈਨੀ ਆ, ਜੇ ਖੋਲਤਾ ਤਾਂ ਠੀਕ ਆ, ਨਹੀਂ ਫਿਰ ਮੈਂ ਇਹਨਾਂ ਨੂੰ ਕਹਿ ਦਿੰਨੀ ਆ।
ਹਾਂ
ਚਾਹ ਪੀ ਲਓ ਤੁਸੀਂ।
ਠੀਕ ਠੀਕ ਆ ਭਾਈ।
ਲੈ ਡੰਗਰਾਂ ਨੂੰ ਤਾਂ ਮੌਜਦਾਰੀ ਕਰ ਦਈਏ, ਠੰਡ ਹੋ ਜੂਗੀ ਹੈ। ਲੈ ਮੇਰਾ ਇਸ ਸਾਲੇ ਦਾ ਕੋਈ ਨਹੀਂ ਕਰਦਾ ਮੇਰੇ ਬਿਨਾ ਕੰਮ, ਮੇਰੇ ਸਾਲੇ ਲੱਖ ਰੁਪਇਆ ਦਾ ਦੇ ਦੇਣਗੇ ਹੈ, ਬੰਦੇ ਨੂੰ ਕੀ ਲਾਂਦੇ ਨੇ ਜਮਾ।
ਮੇਰੇ ਸਾਲਖਣੇ ਨੇ ਬੁੜੇ ਨਾਲ ਲੜਾ ਕੇ ਪੰਗਾ ਦਬਾਤਾ, ਹੁਣ ਨਾ ਗੋਲੀਆਂ ਨਾ ਕੋਈ ਹੋਰ।
ਉਰੇ ਆ ਓਏ, ਤੂੰ ਕਿਹੜਾ ਸਮਾਰ ਕੇ ਹੱਥ ਧੋ ਕੇ ਆਇਆ ਹੋਏਗਾ?
ਹਾਂ ਆ ਗਿਆ, ਹੱਥ ਹੱਥ ਦਬਾ ਪਹਿਲਾਂ ਆ ਪੈਰਾਂ ਤੇ ਹੀ ਪਾ ਦੇ।
ਹਾਂ ਲੈ ਪੈਰਾਂ ਤੇ ਪਾ ਲੈ, ਮੇਰੇ ਸਾਲੇ ਪੈਰਾਂ ਨਾਲ ਕਰਿਆ ਕਿ ਹੱਥਾਂ ਨਾਲ ਧੋਤੇ ਨੇ?
ਮੈਂ ਉਹ ਚੱਲ ਸਾਫ ਜੇ ਹੋ ਜਾਂਦੇ ਨੇ। ਮੈਨੂੰ ਐ ਕਹਿੰਦਾ ਗੋਲੀਆਂ ਦਾ ਕਰ ਲੈ ਹੀਲਾ।
ਹਾਂ ਗੋਲੀਆਂ ਦਾ ਮੇਰੇ ਸਾਲੇ ਮੈਂ ਹਸਪਤਾਲ ਚ ਲੱਗਿਆ ਹੋਇਆ ਵੀ ਜੀਭ ਥੱਲੇ ਲਈ ਲਿਆ ਕੇ ਦੇਵਾਂ ਤੈਨੂੰ।
ਫਿਰ ਫਿਰ ਪਾਪੇ ਤੋਂ ਲਿਆ ਦੋ ਦੋ ਕਾਟ ਪੁੱਕੀ ਲਿਆ।
ਉਹ ਬਾਈ ਯਾਰ ਬਾਈ ਮੇਰਾ ਬਾਪ ਤੇਰਾ ਕਿ ਮੇਰਾ, ਮੈਂ ਯਾਰ ਸੀਰੀਆਂ ਛੋਟਾ ਯਾਰ, ਬੌੜੀਆਂ ਗੱਲਾਂ ਕਰਦਾ ਯਾਰ।
ਓਏ ਸ- ਹੁਣ ਤੇਰੀ ਜ਼ਿਆਦਾ ਚੱਲਦੀ ਐ, ਹੁਣ ਤੂੰ ਮੈਂ ਤਾਂ ਆਪ ਤੇਰੇ।
ਜਿਆਦਾ ਚੱਲਦੇ ਮਕਲਾਬੇ ਚ ਚੱਲਦੀ ਆ ਯਾਰ ਜਿਆਦੇ। ਮੇਰੀ ਗੱਲ ਸੁਣਦਾ, ਜਦ ਰਾਤ ਤੂੰ ਕਰਤਾ ਉਰੇ ਕਾਹੜਾ ਛੇੜ ਕੇ ਤੀਵੀਂ ਆਪ ਤੂੰ ਭੁਗਤਣੀਆਂ ਮੈਨੂੰ ਪੈ ਗਈਆਂ ਹੈ?
ਹਾਂ ਤੇ ਤੂੰ ਮੈਨੂੰ ਕਿਹਾ ਨਹੀਂ।
ਮੇਰੀ ਗੱਲ ਮਕਲਾਬਾ ਕਿਹਾ, ਮੇਰੀ ਗੱਲ ਸੁਣ ਲੈ। ਹੈਲੋ।
ਗੱਲ ਗੱਲ ਨਾ ਮੁੱਕਰ ਹੁਣ।
ਹੈਲੋ, ਮੈਂ ਮੇਰੀ ਗੱਲ ਸੁਣਦਾ, ਮੈਂ ਪਹਿਲਾਂ ਬਦਮਾਸ਼ੀ ਮੈਂ ਵੀ ਬਹੁਤ ਟੌਪ ਦੀ ਕਰੀ ਹੈਗੀ।
ਹਾਂ, ਤੂੰ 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 ਕਿਹਾ ਨਹੀਂ ਮੈਨੂੰ, ਕਹਿੰਦਾ ਚਿੱਟੇ ਸੂਟ ਵਾਲੀ ਕਿਵੇਂ ਆ? ਫਿਰ ਮੈਂ ਮੈਂ ਕਰਤਾ।
ਫਿਰ ਮੈਂ ਕਹਿ ਫਿਰ ਸਾਲੇ ਤੂੰ ਜਾ ਕੇ ਸਿੱਧੀ ਕਰਤਾ ਕੰਮ।
ਤੂੰ ਤੂੰ ਮੈਨੂੰ ਛੇੜਿਆ, ਤੂੰ ਮੇਰੇ ਜਜ਼ਬਾਤ ਜਗਾਤੇ, ਬਸ ਕੰਮ ਹੋ ਗਿਆ, ਕੰਮ ਹੋ ਗਿਆ ਬਸ।
ਚੰਗਾ ਜਜ਼ਬਾਤ ਮਕਲਾਬੇ ਚ ਜਗਾ ਤੇ ਤੇਰੇ ਜਜ਼ਬਾਤ। ਮੈਂ ਤੈਨੂੰ ਬਾਰੀ ਬਾਰੀ ਕਹਿਣਾ ਫਿਰ ਘਰ ਤਾਂ ਆਪਦੀ ਖਾਣ ਨੂੰ ਦਊਗਾ। ਮੇਰੀ ਗੱਲ ਸੁਣ ਲੈ, ਹੈਲੋ, ਤੇਰੀ ਘਰ ਚ ਮੈਂ ਲਾ ਲਿਆ ਸਾਹਿਬ, ਚੱਲਦੀ ਨਹੀਂ ਤੇਰੀ ਮੱਦੀ ਓਏ, ਚੱਲਦੀ ਨਹੀਂ।
ਕਰਾਏਗਾ ਤੂੰ ਮੈਥੋਂ ਕਾਂਡ ਕਰਾਏਗਾ,
ਕਾਂਡ ਕਾਂਡ ਕਰਨ ਨੂੰ ਤੂੰ ਕੀ ਕਾਂਡ ਕਰੇਗਾ? ਹੈ ਕੀ ਕਰੇਗਾ ਕਾਂਡ? ਮੈਨੂੰ ਗੱਲ ਦੱਸ, ਕੀ ਕਾਂਡ ਕਰੇਗਾ ਤੂੰ? ਪੱਲੇ ਥੱਲੇ ਤੇਰੇ ਕੀ ਹੈਗਾ ਹੈ? ਮੈਂ ਮੈਂ ਸੀਰੀਆਂ ਤੁਹਾਡਾ ਮੂੰਹ ਖਲਵਾਉਂਦਾ ਚੰਗਾ ਲੱਗਦਾ ਤੂੰ ਯਾਰ? ਰਾਤ ਤੇਰੇ ਬਾਪ ਨੇ ਤੈਨੂੰ ਘਰੋਂ ਕੱਢਤਾ ਹੈ, ਚੁੱਪ ਕਰਕੇ ਤੈਨੂੰ ਬਾਗਲ ਜਾ ਕੇ ਸੋਇਆਂਗਾ।
ਇਹੋ ਜਿਹਾ ਕੰਮ ਕਰ ਦੂੰਗਾ, ਗਲੂਕੋਸ ਵਾਲੀ ਬੋਤਲਾਂ ਤੇ ਚੱਲਿਆ ਕਰੋਗੇ। ਹਾਂ ਹਾਂ,
ਗਲੂਕੋਸ ਵਾਲੇ ਬੋਤਲਾਂ ਤੇ ਚੱਲਿਆ ਕਰੋਗੇ, ਨਾਲੇ ਹੋਰ ਚੱਲਿਆ ਕਰੋਗੇ। ਉਹ ਬਾਈ ਯਾਰ ਮੇਰੀ ਗੱਲ ਸੁਣਦਾ, ਮੈਂ ਥੋੜਾ ਸੀ ਮੇਰੇ ਨਾਲ ਨਾ ਅੜਿਆ ਕਰ ਤੈਨੂੰ ਮੈਂ ਬਾਰੀ ਬਾਰੀ ਕਹਿਣਾ, ਜੇ ਅੜਨਾ ਤੂੰ ਆਪਦੇ ਬਾਪ ਨਾਲ ਅੜ, ਉਹਨਾਂ ਤੋਂ ਲੈ ਹੀ ਸ- ਗੱਲ ਚ ਗੂਠਾ ਦੇ ਕੇ। ਉਹ ਮੇਰਾ ਸਾਲਾ ਤੁਹਾਡੇ ਨਾਲ ਗੂੰਗਾ ਜਾ ਹੈ, ਉਹ ਤੋਂ ਉਹਨੂੰ ਕਹਿ ਦੇ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰੂਗਾ। ਮੇਰੀ ਗੱਲ ਸੁਣ, ਲੱਖ ਰੁਪਏ ਦਿੱਤਾ ਮੰਨਿਆ ਮੰਨਦਾ ਗੱਲ ਆ। ਅੱਜ ਤੱਕ ਮੈਂ ਤੁਹਾਡੇ ਨਾਲ ਕੁਛ ਨਹੀਂ ਅੜਬ ਅੜਬ ਵਾਲੀ ਗੱਲ ਕਰੀ ਸੀ ਕੋਈ, ਹੁਣ ਮੈਂ ਅੜਬ ਵਾਲੀ ਗੱਲ ਕਰੂੰਗਾ। ਕਿਉਂ ਕਰੂੰਗਾ? ਕਿਉਂਕਿ ਬਾਈ ਤੁਸੀਂ ਪੁੱਠੇ ਲੱਛਣਾਂ ਤੇ ਆ ਗਏ। ਹੁਣ ਸੋ ਤੋਂ ਤੁਹਾਨੂੰ ਸੀਰੀ ਰੱਖਣਾ ਆਉਂਦਾ ਨਹੀਂ, ਆਉਂਦਾ ਨਹੀਂ ਤੁਹਾਨੂੰ ਸੀਰੀ ਰੱਖਣਾ।
ਐ ਤਾਂ ਆਪਣਾ ਪਿਆਰ ਬਹੁਤ ਹੈ।
ਪਿਆਰ ਹੈ।
ਤੂੰ ਤੂੰ ਤੂੰ
ਮੇਰੀ ਗੱਲ ਸੁਣ, ਲੱਖ ਰੁਪਏ ਚ ਬੰਦਾ ਬਾਈ ਸਾਰਾ ਸਾਲ ਚੰਮ ਚ ਕਢਾਉਣਾਗਾ।
ਨਹੀਂ, ਤੂੰ ਤੂੰ ਤੇਰੇ
ਬਿੰਦ ਕੁ ਬਾਅਦ ਮੈਂ ਵੀਹ ਹਜ਼ਾਰ ਰੁਪਏ ਮੰਗਿਆ, ਉਹ ਵੀਹ ਹਜ਼ਾਰ ਵੀਹ ਹਜ਼ਾਰ ਨਹੀਂ ਦਿੱਤਾ ਸੋਨੇ, ਵੀਹ ਹਜ਼ਾਰ ਗੱਲ ਨਹੀਂ ਕਰ ਸਕਦਾ ਨਾਲੇ ਹੋਰ।
ਤੂੰ ਤੇਰੇ ਤਾਏ ਨਾਲ ਗੱਲ ਨਹੀਂ ਕਰ ਸਕਦਾ? ਤੂੰ ਕਹਿ ਨਹੀਂ ਸਕਦਾ ਉਹਨੂੰ ਵੀ ਚਾਰ ਮੈਨੂੰ ਅੱਧੀ ਕਿਲੋ ਭੁੱਕੀ ਰੱਖ ਦਿਆ ਕਰ ਮੇਰੀ ਵੀ।
ਉਹ ਯਾਰ ਭੁੱਕੀ ਨੂੰ ਮੈਂ ਯਾਰ ਮੇਰੀ ਗੱਲ ਸੁਣਦਾ, ਮੈਨੂੰ ਭੁੱਕੀ ਤੋਂ ਕੀ ਕਰਾਉਣਾ ਯਾਰ ਮੈਨੇ
ਯਾਰ ਕੰਮ ਨਹੀਂ ਚੱਲਦਾ ਮੇਰੇ ਹੱਡ, ਮੈਂ ਤੇਰੇ ਨਾਲ ਕ-
ਤੇਰੇ ਫਿਰ ਤੂੰ ਕਹੇ ਯਾਰ ਮੈਨੂੰ ਭੈਣ ਦੀ ਰੰਗ ਮੇਰੇ ਗਲ ਪੈ ਜਾਊਗਾ ਮੇਰਾ ਸਾਲਾ।
ਫਿਰ ਤੂੰ ਵਡਵਾਈ ਬਰਸੀਨ ਮੈਥੋਂ। ਓਏ ਦਾ ਯਾਰ ਟਟੀਰੀ ਵਰਗੀ ਟੰਗ ਵਾਲਾ ਇਹੀ ਨੀ ਮਾਨ ਹੈਗਾ, ਖਾ ਕੇ ਗੋਲੀਆਂ ਖਾਂਦਾ ਹੈ, ਖਾਂਦਾ ਵੀਰੇ, ਚੋਰੀਓਂ ਖਾਂਦਾ ਹੈ, ਦੱਸਦਾ ਨਹੀਂ ਹੈਗਾ। ਜੀਭ ਵਾਲੀ ਲਵਾ ਕੇ ਸਰਕਾਰੀ ਗੋਲੀ, ਭਲਾ ਨਾ ਪੈਸਾ ਲੱਗੇ ਨਾ ਕੁਛ ਹੋਰ ਲੱਗੇ, ਜਾ ਕੇ ਲਿਆਉਂਦਾ ਹਫਤੇ ਦੀਆਂ, ਉੱਥੇ ਦੇ ਕੇ ਪੰਜਾਹ ਰੁਪਏ। ਹਾਂ, ਡਾਕਟਰ ਵੀ ਬੇਕੇ ਬੋਕੇ ਨੇ ਅੱਜ ਕੱਲ, ਤੈਨੂੰ ਪਤਾ ਹੀ ਹੈ, ਵਿਕ ਜਾਂਦੇ ਨੇ ਹਫਤੇ 'ਚ। ਹਾਂ, ਕਰਕੇ ਆਉਂ ਮੂਨਕ ਗੱਲ ਇਹਦੇ ਬਾਰੇ ਵੀ ਦਿਆ ਨਾ ਕਰੋ ਇਹਨੂੰ, ਬੰਦ ਕਰੋ ਇਹਦੀ। ਚੱਲ ਕਰਦੇ ਆ ਕੋਈ ਕੰਮ ਧੰਦਾ।
ਇਹ ਕੁੜੀ ਜੀ ਨੇ ਅੱਡ ਦੁਖੀ ਕੀਤਾ ਪਿਆ। ਇਹ ਨੀਤੂ, ਗੇਟ ਖੋਲ ਦੇ। ਸੁਣਦੀ ਨਹੀਂ ਹੈਗੀ, ਦੇਖ ਲਾ, ਇਹਦੇ ਪਤਾ ਤਾਂ ਕੁੱਤੇ ਹੀ ਭੌਂਕਦੇ ਆ। ਰਾਤ ਦੀ ਬੈਠੀ ਆ ਅੰਦਰ ਮਹਾਂ ਦੇ ਆਟੇ ਵਾਂਗੂ ਆਕੜੀ। ਹੈਂ, ਗੇਟ ਤਾਂ ਖੁੱਲਾ ਪਿਆ, ਪਰ ਇਹ ਕੁੜੀ ਜੀ ਕਿੱਥੇ ਆ? ਦੀਂਦੀ ਨਹੀਂ। ਹਾਏ ਮੈਂ ਮਰ ਜਾ, ਕਿੱਥੇ ਗਈ ਨੀਤੂ? ਕੀ ਕਰਾਂ ਹੁਣ? ਪਹਿਲਾਂ ਗੁਰੀ ਨਾਲ ਗੱਲ ਕਰਦੀ ਆ, ਫੇਰ ਬਾਪੂ ਜੀ ਨਾਲ ਆਪੇ ਗੱਲ ਕਰ ਲਾਂਗੀ ਕੋਈ ਦੇਖ ਕੇ।
ਬਾਥਰੂਮ 'ਚ ਦੇਖਦੀ ਹਾਂ ਇੱਕ ਵਾਰ। ਹੈਂ, ਬਾਥਰੂਮ 'ਚ ਵੀ ਨਹੀਂ ਹੈਗੀ। ਲੈ ਕਿਤੇ ਨਹੀਂ ਹੈਗੀ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਲੱਗਦੀ ਕਰਾ ਗਈ ਸਾਡਾ ਮੂੰਹ ਕਾਲਾ। ਕਿਸੇ ਨੂੰ ਕੁਛ ਦੱਸਣ ਜੋਗੇ ਵੀ ਨਹੀਂ ਹੈਗੇ। ਜੇ ਮੈਂ ਕਹੂੰਗੀ ਤਾਂ ਕਹਿਣਗੇ ਬਹੂ ਪਤਾ ਨਹੀਂ ਬਦਨਾਮ ਕਰਦੀ ਆ। ਆਪੇ ਹੀ ਲੱਗ ਜੂਗਾ ਪਤਾ, ਫਿਰ ਕਰਦੇ ਫਿਰਨਗੇ ਪਤਾ ਉਹਦਾ ਕਿੱਥੇ ਗਈ ਆ ਕਿੱਥੇ ਨਹੀਂ। ਮੈਂ ਤਾਂ ਕਹਿ ਦਿੰਦੀ ਹੈਗੀ ਵੀ ਹੈ ਨਹੀਂ ਗੀ ਅੰਦਰ। ਗੁਰੀ ਨਾਲ ਗੱਲ ਕਰਦੀ ਆ ਪਹਿਲਾਂ ਜਾ ਕੇ। ਤੂੰ ਇੱਥੇ ਫੋਨ ਦੇ ਵਿੱਚ ਗੁੱਡਿਆ ਰਹਿ, ਘਰ ਦੀ ਤੈਨੂੰ ਕੋਈ ਸੁਰਤ ਨਹੀਂ ਹੈਗੀ।
ਉਹ ਕੀ ਹੋਇਆ ਘਰ ਨੂੰ?
ਐ ਪੁੱਛ ਕੀ ਨਹੀਂ ਹੋਇਆ।
ਦੱਸ ਫਿਰ ਕੀ ਹੋਇਆ?
ਆਪਣੇ ਤਾਂ ਮੂੰਹ ਤੇ ਕਾਲਖ ਪੋਤ ਗਈ ਤੇਰੀ ਭੈਣ, ਮੈਨੂੰ ਲੱਗਦਾ ਭੱਜ ਗਈ ਕਿਸੇ ਨਾਲ। ਰਾਤ ਦਾ ਜਿਉਂ ਕੁੰਡਾ ਲਾਇਆ ਸੀਗਾ, ਮੁੜ ਕੇ ਖੋਲਿਆ ਨਹੀਂ ਹੈਗਾ। ਮੈਂ ਤਾਂ ਗੇਟ ਖੜਕਾ ਖੜਕਾ ਕੇ ਆਪਦਾ ਸੰਗ ਦੁਖਣ ਲਾ ਲਿਆ। ਹੁਣ ਜਦੋਂ ਦੇਖਿਆ ਤਾਂ ਖੁੱਲਾ ਪਿਆ, ਅਲਮਾਰੀ ਵੀ ਖੁੱਲੀ, ਨਾ ਵਿੱਚ ਬੈਗ ਨਾ ਕੱਪੜੇ।
ਤੂੰ ਕਮਲੀ ਹੋਈ ਆ? ਇਹ ਇਹੋ ਜਿਹੀ ਗੱਲ ਕਰਦੀ ਉਹਦੇ ਨਾਲ?
ਨਾ ਉਹਦੇ ਨਾਲ ਕੀ, ਉਹ ਜਿਹੜੀ ਕਰਕੇ ਗਈ ਆ ਉਹਨੂੰ ਤਾਂ ਕੁਛ ਕਹਿਣਾ ਨਹੀਂ ਹੈਗਾ। ਲੱਭ ਲਿਓ ਹੁਣ।
ਓਏ ਉਰਾਂ ਪਨਾ ਹੋਣੀ, ਤੂੰ ਦੇਖ ਕੇ ਆ ਜਾ ਕੇ।
ਜਾਂ ਐ ਕਰ, ਮੈਂ ਤਾਂ ਸਾਰੇ ਕਿਤੇ ਲੱਭ ਲਈ, ਬਾਥਰੂਮਾਂ 'ਚ ਕੀ, ਕਮਰਿਆਂ 'ਚ ਕੀ, ਸਟੋਰ 'ਚ ਕੀ। ਤੂੰ ਦੇਖ ਲੈ ਜੇ ਤੈਨੂੰ ਲੱਭ ਜੂਗੀ। ਨਾ ਉਹ ਸੂਈ ਆ?
ਸੂਈ ਤਾਂ ਨਹੀਂ, ਉਹਦੇ ਕੱਪੜੇ ਲੀੜੇ ਤਾਂ ਹੈਗੇ ਨੇ ਉਰੇ।
ਨਾ ਤੇਰਾ ਦਿਮਾਗ ਮੈਨੂੰ ਜਮੀ ਮੋਟਾ ਲੱਗਦਾ। ਤੈਨੂੰ ਹੁਣ ਕੀ ਕਹਿ ਕੇ ਹਟੀ ਆ ਵੀ ਨਾ ਅਲਮਾਰੀ 'ਚ ਉਹਦੇ ਕੱਪੜੇ ਨੇ ਨਾ ਬੈਗ ਆ।
ਹੁਣ ਕੀ ਕਰੀਏ ਫਿਰ ਆਪਾਂ?
ਮੈਨੂੰ ਤਾਂ ਇਹ ਹੋਇਆ ਪਿਆ ਵੀ ਬਾਪੂ ਜੀ ਨੂੰ ਕਿਹੜੇ ਮੂੰਹ ਨਾਲ ਦੱਸਾਂਗੇ ਵੀ ਉਹਦੀ ਧੀ ਲਾਡਲੀ ਜਿਹੜੀ ਕਹਿੰਦੇ ਨਿਆਣੀ ਆ ਨਿਆਣੀ ਆ, ਵੀ ਆਹ ਕਰ ਗਈ ਕਰ ਆ।
ਫਿਰ ਆਪਾਂ ਬਾਪੂ ਨੂੰ ਝੂਠ ਤਾਂ ਨਹੀਂ ਬੋਲ ਸਕਦੇ।
ਯਾਰ ਬਾਪੂ ਨੂੰ ਹਜੇ ਆਪਾਂ ਦੱਸਦੇ ਨਹੀਂ। ਗੁਰੀ ਮੇਰੀ ਗੱਲ ਸੁਣੋ, ਕਿਉਂਕਿ ਬਾਪੂ ਦਾ ਵੱਧਦਾ ਬੀਪੀ, ਤੈਨੂੰ ਪਤਾ ਹੀ ਆ ਬੀਪੀ ਵਾਲੇ ਬੰਦੇ ਦਾ, ਐਵੇਂ ਟੈਨਸ਼ਨ ਟੁਨਸ਼ਨ ਲੈ ਕੇ ਕਿਤੇ ਬਾਪੂ ਨੂੰ ਕੁਛ ਹੋ ਗਿਆ ਫੇਰ। ਆਪਾਂ ਇੱਕ ਦੋ ਦਿਨ ਦੇਖਦੇ ਹਾਂ, ਜੇ ਕੋਈ ਪੁੱਛੂਗਾ ਆਂਢ ਗੁਆਂਢ 'ਚ ਵੀ ਭਾਈ ਤੁਹਾਡੀ ਕੁੜੀ, ਕਹਿ ਦਾਂਗੇ ਨਾਨਕੇ ਗਈ ਹੋਈ ਆ।
ਜੇ ਬਾਈ ਚਾਂਸ ਬਾਪੂ ਨੂੰ ਪਤਾ ਲੱਗ ਗਿਆ ਫਿਰ?
ਫਿਰ ਜੇ ਲੱਗ ਗਿਆ ਤਾਂ ਲੱਗ ਗਿਆ ਸਹੀ, ਪਰ ਆਪਾਂ ਨਹੀਂ ਦੱਸਦੇ।
ਚੱਲ ਜਿਵੇਂ ਤੂੰ ਕਹਿੰਦੀ ਉਵੇਂ ਠੀਕ ਹੈ।
ਲਾਡਲੀ ਬੜੀ ਰੱਖੀ ਹੋਈ ਸੀ, ਜਦ ਤੱਕ ਕਹਿੰਦੇ ਮੇਰੀ ਭੈਣ ਮੇਰੀ ਭੈਣ। ਦੇਖ ਲਿਆ ਹੁਣ ਮੇਰੀ ਭੈਣ ਕਿਹੜਾ ਕਾਲਖ ਦਾ ਥੱਬਾ ਮੂੰਹ ਤੇ ਤੁਹਾਡੇ ਲਾ ਕੇ ਗਈ ਆਗੀ।
ਹੁਣ ਕੀ ਪਤਾ ਸੀ ਵੀ ਐਂ ਕਰੂਗੀ ਸਾਡੇ ਨਾਲ।
ਐ ਕਰੋ ਬੋਤੇ ਜਿੱਡੀ ਕਰ ਲਈ, ਐਡੀ ਹੋ ਗਈ ਬੁੜੀ, ਉਹਦੇ ਹਾਣ ਦੀਆਂ ਨੇ ਆਪਦੇ ਜਵਾਕ ਵੀ ਵਿਆਹੁਣ ਵਾਲੇ ਕਰ ਲਏ।
ਚੱਲ ਤੂੰ ਰੌਲਾ ਨਾ ਪਾਈ, ਕਿਤੇ ਗੁਆਂਢੀਆਂ ਨੂੰ ਸੁਣ ਜੂ।
ਬੇ ਰੌਲਾ ਮੈਂ ਕਾਹਨੂੰ ਪਾਉਂਦੀ ਆ, ਤੁਹਾਡੇ ਤੇ ਇਤਵਾਰ ਨਹੀਂ ਹੈਗਾ ਕੋਈ। ਜਾ ਜਾ ਬਾਪੂ ਨੂੰ ਕਹਿੰਦੇ ਆਗੇ ਵੀ ਬਾਪੂ ਉਹਦਾ ਕਿਤੇ ਰਿਸ਼ਤੇਦਾਰੀ 'ਚ ਗਿਆ। ਬਾਪੂ ਮੈਨੂੰ ਕਹਿੰਦਾ ਉਹਨੂੰ ਅੱਜ ਦੇਖਣ ਵਾਲਿਆਂ ਨੇ ਆਉਣਾ, ਵਿਚੋਲੇ ਨੇ।
ਫਿਰ ਤਾਂ ਬਈ ਬਾਪੂ ਨੂੰ ਸੱਚ ਦੱਸਣਾ ਪਊ ਆਪਾਂ ਨੂੰ।
ਹਾਏ ਤੂੰ ਸੁਣ ਵੀ ਲਿਆ ਕਰ ਕਦੇ ਮੇਰੀ। ਚੱਲ ਬਾਪੂ ਕੋਲ ਚੱਲ, ਉਹਨੂੰ ਐਂ ਕਹਿ ਵੀ ਬਾਪੂ ਤਾਂ ਕਿਤੇ ਰਿਸ਼ਤੇਦਾਰੀ 'ਚ ਵਾਗੀ।
ਚੱਲ ਫਿਰ ਬਾਪੂ ਨੂੰ ਕਹਿਣਾ। ਚੱਲ, ਮੈਂ ਕਹਿ ਦੇਣਾ ਫਿਰ।
ਆਹ।
ਕਿਵੇਂ
ਬਾਪੂ ਜੀ, ਉਹ ਕੁੜੀ ਦਾ ਆਪਣੀ ਦਾ ਫੋਨ ਆਇਆ ਸੀ, ਉਹ ਤਾਂ ਨਾਨਕੇ ਬਾਗੀ।
ਨਾਨਕੇ ਬਾਗੇ ਭਾਈ?
ਹਾਂ।
ਬਾਪੂ ਨਾਨਕੇ ਨਹੀਂ, ਆਪਣਾ ਕਾਲਾ ਮੂੰਹ ਕਰਕੇ ਬਾਗੀ।
ਉਹ ਤੂੰ ਮਾੜਾ ਮੋਟਾ ਧਿਆਨ ਤੇ ਮਾਰ ਲਿਆ ਕਰ, ਉਹ ਮਾੜਾ ਦਿਮਾਗ ਨੂੰ ਹੱਥ ਮਾਰ ਲਿਆ ਕਰ।
ਦਰ ਫਿੱਟੇ ਮੂੰਹ ਤੇਰਾ ਹੱਜੇ ਦਾ।
ਕਿਉਂ ਬਾਪੂ?
ਉਹ ਕੋਈ ਬੋਲਣ ਦਾ ਵੀ ਸੁਣ ਲਿਆ ਕਰ ਮਾੜਾ ਮੋਟਾ, ਲਵੇ ਗਵਾਂਢ ਮੱਥੇ ਦੇਖ ਲਿਆ ਕਰ ਆਸੇ ਪਾਸੇ।
ਫਿਰ ਬਾਪੂ ਤੈਨੂੰ ਦੱਸਣਾ ਹੀ ਹੈ।
ਉਹ ਦੱਸਣੀ ਆ ਫਿਰ ਹਿਸਾਬ ਨਾਲ ਵੀ ਗੱਲ ਹੋ ਜਾਂਦੀ ਐ। ਉਹ ਖਰਨਿਆ ਉਹੀ ਬੋਲਣ ਤੇ ਰਹਿ ਗਿਆ ਤੂੰ ਤਾਂ।
ਹੋਰ ਕਿਵੇਂ ਹਿਸਾਬ ਫਿਰ ਹੋਰ ਕਿਵੇਂ ਹਿਸਾਬ ਨਾਲ ਬੋਲਾਂ ਮੈਂ? ਕਿਹੜਾ ਉੱਚੀ ਕੰਧਾਂ ਤੇ ਚੜ੍ਹ ਕੇ ਬੋਲਦਾ।
ਚੁੱਪ ਕਰ ਜਾ, ਤੈਨੂੰ ਤਾਂ ਜਮੀ ਨੀ ਕਾਸੇ ਦਾ ਲੱਖਣ ਹੈਗਾ।
ਕੀ ਯਾਰ ਸਮਝਾ ਮੈਂ ਇਹਨੂੰ।
ਬਾਪੂ ਜੀ, ਉਹ ਤਾਂ ਹੈ ਨੀ ਕਮਰੇ 'ਚ, ਮੈਂ ਸਾਰਾ ਘਰ ਦੇਖ ਲਿਆ ਤੇ ਸਾਰੀ ਅਲਮਾਰੀ ਖਾਲੀ ਆ ਉਹਦੀ, ਬੈਗ ਬੂਗ ਕੋਈ ਨਹੀਂ ਹੈਗਾ।
ਉਹ ਨਾਨਕੇ ਕਹਿੰਦੀ ਦੀ ਭਾਈ ਜਾਣ ਨੂੰ ਉਹ।
ਨਾਨਕੇ ਫੋਨ ਮਾਰ ਕੇ ਪੁੱਛ ਲਓ, ਹੁਣ ਬਿਨਾਂ ਦੱਸੇ ਤੋਂ ਥੋੜੀ ਜਾਊਗੀ ਨਾਨਕੇ। ਬਾਪੂ ਤੁਸੀਂ ਹੱਦ ਕਰਦੇ ਹੋਗੇ। ਮੈਂ ਤਾਂ ਤਾਂ ਇਹਨੂੰ ਕਿਹਾ ਸੀਗਾ ਵੀ ਬਾਪੂ ਨੂੰ ਝੂਠ ਬੋਲਦੀ, ਇੱਕ ਦੋ ਦਿਨ ਦੇਖ ਲੈਂਦੇ ਆ, ਜੇ ਇੱਕ ਦੋ ਦਿਨਾਂ ਚ ਆ ਗਈ ਵੀ ਕੀ ਪਤਾ ਐਵੇਂ ਲੋਕਾਂ 'ਚ ਬਦਨਾਮੀ ਕਰਾਉਣੀ, ਤੁਹਾਨੂੰ ਪਤਾ ਹੀ ਆ ਬੰਦਾ ਸਿਰ ਚੱਕ ਕੇ ਲੰਘਣ ਜੋਗਾ ਨਹੀਂ ਰਹਿੰਦਾ।
ਉਹ ਹੋਰ ਭਾਈ ਇਹਨਾਂ ਦੇ ਜਵਾਕਾਂ ਦੇ ਕਿਹੜਾ ਮੂੰਹ ਤੇ ਲਿਖਿਆ ਹੋਇਆ। ਹੁਣ ਚੰਗੀ ਭਲੀ ਤਾਂ ਰੁੱਸ ਕੇ ਅੰਦਰ ਪਈ ਆ ਉਹ।
ਤਾਂ ਹੀ ਤੁਹਾਨੂੰ ਕਹਿੰਦੀ ਸੀ।
ਹੁਣ ਐ ਪਤਾ ਤੀ
ਪਰ ਮੈਨੂੰ ਇਹ ਇਹ ਨਹੀਂ ਸਮਝ ਆਉਂਦੀ ਵੀ ਉਹ ਗਈ ਕਿਹੜੇ ਹਿਸਾਬ ਨਾਲ ਆ, ਕਿਵੇਂ ਲੰਘ ਗਈ ਸਾਰਿਆਂ ਦੇ ਹੁੰਦੇ ਹੋਏ।
ਕੀ ਪਤਾ ਭਾਈ ਤੁਸੀਂ ਉਰਾਂ ਪਰਾਂ ਹੋ ਗਏ ਲਾਂਘੇ ਹੋ।
ਬਾਪੂ
ਹੁਣ ਵਿਚੋਲੇ ਨੂੰ ਕੀ ਜਵਾਬ ਦੇਵਾਂਗੇ ਆਪਾਂ ਬਾਪੂ?
ਵਿਚੋਲੇ ਦੀ ਪੈ ਗਈ।
ਤੈਨੂੰ ਆਪਦੇ ਘਰ ਦਾ ਫਿਕਰ ਨਹੀਂ ਪਹਿਲਾਂ।
ਠੀਕ ਹੈ,
ਤਾਂ ਹੀ ਮੈਂ ਕਹਿੰਦੀ ਸੀ ਵੀ ਉਹਨੂੰ ਇੰਨੀ ਖੁੱਲੀ ਛੁੱਟੀ ਨਾ ਦਓ, ਨਾ ਦਓ। ਜਦ ਤਾਂ ਤੁਸੀਂ ਕਹਿੰਦੇ ਨਿਆਣੀ ਆ, ਨਿਆਣੀ ਆ, ਨਿਆਣੀ ਆ ਕਰ ਗਈ ਹੁਣ ਕਰ।
ਉਹ ਚਲੋ ਭਾਈ ਕਿਹੜਾ ਕਰਮਾਂ 'ਚ ਲਿਖਿਆ ਉਹੀ ਬਣੂਗਾ। ਉਹ ਚੰਗਾ ਬੋਲ ਚੋਦਿਆ ਜਾਂ ਤੂੰ ਨਾ ਹੋਰੇ ਪਾਸੇ ਭਕਾਈ ਮਾਰੀ ਜਾਈਂ ਤੇ ਕਿਤੇ ਕਸ਼ਮੀਰੋਂ ਵਰਗੀ ਲਵੇ ਬੋਲੀ ਜਾਵੇਂ, ਉਰੇ ਸਾਰੇ ਪਿੰਡਾਂ 'ਚ ਗੱਲਾਂ ਉੱਡ ਜਾਣੀਆਂ, ਕਹਿੰਦੀ ਕੁੜੀ ਨਾਨਕੇ ਜਾ ਰਹੀ ਹੈ।
ਕਸ਼ਮੀਰੋਂ ਤਾਂ ਬਾਪੂ ਜੀ ਉਹ ਆ ਨਿਊਜ਼ ਚੈਨਲ, ਇੱਕ ਮਿੰਟ 'ਚ ਹੀ ਅਫਵਾਹਾਂ ਡਾ ਦੂ।
ਹੋਰ ਉਹ ਤਾਂ ਗੱਲ ਮਿਲਣੀ ਚਾਹੀਦੀ ਆ ਭਾਈ।
ਚੱਲ ਠੀਕ ਹੈ ਫਿਰ ਬਾਪੂ, ਐਂ ਕਹ ਵੀ ਨਾਨਕੇ ਗਈ ਹੈ।
ਹਾਂ
ਤੂੰ ਤਾਂ ਕੁਛ ਕਹੀਓ ਹੀ ਨਾ, ਚੁੱਪ ਹੀ ਰਹੀਂ, ਤੂੰ ਤਾਂ
ਠੀਕ ਹੈ,
ਤੈਨੂੰ ਤਾਂ ਗੱਲ ਕਰਨ ਦੀ ਨਹੀਂ ਅਸਲ ਤਾਂ, ਮੂੰਹੇ ਬੰਦ ਰੱਖੀਆਂ ਪਤਾ।
ਮੂੰਹ ਹੀ ਬੰਦ ਰੱਖੀ ਬਸ।
ਬਸ ਠੀਕ,
ਜੇ ਕੋਈ ਸਾਨੂੰ ਪੁੱਛੂਗਾ ਅਸੀਂ ਆਪ ਹੀ ਕਹਿ ਦਾਂਗੇ।
ਬਸ ਠੀਕ।
ਹਾਂ, ਥੋੜਾ ਜਿਹਾ ਗੱਲ ਠੰਡੀ ਪੈ ਜਾਊਗੀ, ਫਿਰ ਦੇਖੀ ਜਾਊਗੀ।
ਆਹ ਚੱਲ ਦੇਖਾਂਗੇ ਭਾਈ ਕਿਹੜਾ ਮੁਕੱਦਰਾਂ ਜੋ ਬਣੂਗਾ ਬਣ ਜੂਗਾ।
ਮੈਂ ਕਿਹੜੇ ਵੇਲਿਆਂ ਦੀ ਕਹਿੰਦੀ ਸੀ ਵੀ ਦੇਖ ਕੇ ਕੋਈ ਮੁੰਡਾ ਲੋੜਕੂ ਘਰ ਦਾ, ਚਾਹੇ ਪੰਜ ਚਾਰ ਸਾਲ ਵੱਡਾ ਹੋਵੇ, ਮੁੰਡਾ ਤਾਂ ਵੱਡਾ ਵੀ ਚੱਲ ਜਾਂਦਾ, ਵੀ ਇਹਨੂੰ ਤੋਰ ਦੋ ਆਪਦੇ ਘਰੇ। ਆ ਹੁਣ
ਉਹ ਐਂ ਕੀ ਐਂ ਕੀ ਪਤਾ ਦੀ ਭਾਈ ਵੀ ਇਹੋ ਜਿਹਾ ਕੁਛ ਕਰੂਗਾ।
ਤੁਸੀਂ ਤਾਂ ਮੇਰੀ ਇੱਕ ਨਹੀਂ ਸੁਣੀ, ਤੁਹਾਨੂੰ ਤਾਂ ਐ ਸੀਗਾ ਵੀ ਇਹ ਬਹੂ ਨੂੰ ਪਤਾ ਨਹੀਂ ਸਾਡੀ ਕੁੜੀ ਬੁਰੀ ਲੱਗਦੀ ਆ।
ਓਏ ਨਾ ਭਾਈ ਤੂੰ ਤਾਂ ਊਈਂ ਆਪਦੇ ਦਿਮਾਗ ਤੇ ਟੈਨਸ਼ਨ ਲਾਈ ਖੜੀ ਐ। ਇਹ ਤਾਂ ਗੱਲਾਂ ਦਾ ਕੀ ਪ-
ਇੱਕ ਉਹ ਪਤਾ ਨਹੀਂ ਕਿੱਥੇ ਰਾਤ ਦੇ ਉਹ ਨਿਕਲੇ ਹੋਏ ਨੇਗੇ ਦੋਨੇ ਜਣੇ, ਉਹ ਸੀਰੀ ਨੂੰ ਚੱਕ ਕੇ ਲੱਖ ਰੁਪਈਆ ਪਹਿਲਾਂ ਦੇਤਾ, ਬਣਾਈ ਰੱਖਦੇ ਆ ਉਹਨੂੰ ਪ੍ਰਾਹੁਣਾ।
ਉਹ ਭਾਈ ਆਪਣੇ ਘਰਦਿਆਂ ਵਾਂਗੂ ਰੱਖਿਆ ਸੀ ਤਾਂ ਕਰਕੇ ਉਹਨੂੰ ਪੈਸੇ ਪਹਿਲਾਂ ਦਿੱਤੇ, ਹੁਣ ਐਂ ਕੀ ਪਤਾ ਵੀ ਐਂ ਕਰਨਗੇ ਉਹ।
ਮੈਂ ਤਾਂ ਨਾ ਆ ਕੇ ਪਛਤਾਉਣੀ ਆ ਉਰੇ, ਰੋਨੀ ਆ ਆਪਦੇ ਕਰਮਾਂ ਨੂੰ।
ਉਹ
ਕਿਹੋ ਜਿਹੀ ਹੁੰਦੀ ਸੀ, ਇੱਥੇ ਆ ਕੇ ਕਿਹੋ ਜਿਹੀ ਹੋ ਗਈ।
ਚੱਲ ਕੋਈ ਨਾ ਭਾਈ ਮੈਂ ਤਾਂ ਖੇਤ ਮਾਰ ਕੇ ਆਣਾ ਗੇੜਾ।
ਚੱਲ ਠੀਕ ਹੈ, ਮੈਂ ਵੀ ਮੋਬਾਈਲ ਤੇ ਦੇਖ ਲਾਂ ਕੁਛ।
ਹਾਂ, ਖੇਤ ਮਾਰਿਆ ਉਹ ਤੁਸੀਂ। ਹਾਂ, ਤੂੰ ਮੋਬਾਈਲ ਤੇ ਦੇਖ ਲੈ, ਡੰਗਰਾਂ ਪਸ਼ੂਆਂ ਬੰਨੀ ਨੂਣ ਲਾ ਕੇ ਪੈ ਜੀ ਮੂਹਰੇ, ਉਹ ਤੈਨੂੰ ਚੱਟ ਲੈਣਗੇ ਫਿਰ। ਮੈਨੂੰ ਹੀ ਫੂਕਣਾ ਪੈਣਾ ਸਾਰਾ ਕੁਝ ਉੱਧਰ ਜਾ ਕੇ, ਤੂੰ ਦੇਖ ਲੈ ਫੋਨ।
ਉਹ ਤੂੰ ਜਾਇਆ, ਤੂੰ ਦੇਖਿਆ ਜਾ ਕੇ।
ਕਿਹੜਾ ਕਰ
ਆ ਦੇਖ ਲਓ, ਦੇਖ ਲਓ ਬਾਪੂ ਜੀ, ਦੇਖ ਲਓ।
ਕਿਹੜਾ ਕਰਨ ਵਾਲਾ ਕਮਾਇਆ ਇਹ।
ਚਲੋ ਠੀਕ ਹੈ,
ਆਏ ਬੰਨ ਲੈਂਦਾ ਪੱਗ ਤੜਕੇ ਹੀ, ਲੈ ਕੇ ਫੋਨ ਬਹਿ ਜਾਂਦਾ ਸਰਾਣੇ ਉਹਦੇ, ਜਿਵੇਂ ਉਹਦੀ ਧਾਰ ਚੋਣੀ ਹੁੰਦੀ ਆ। ਸਾਰਾ ਕੁਝ ਮੈਨੂੰ ਹੀ ਫੂਕਣਾ ਪੈਂਦਾਗਾ।
ਉਹ ਡੰਗਰਾਂ ਪਸ਼ੂਆਂ ਨੂੰ ਵੀ ਜਾ ਕੇ ਦੇਖਾਂ, ਘੁੱਟ ਪਾਣੀ ਦੀ ਧਰਾਂ 'ਚ ਪੀਣਗੀਆਂ ਵਿਚਾਰੀਆਂ। ਉਹਨਾਂ ਦਾ ਕਿਉਂ ਬੇਜ਼ਬਾਨਾਂ ਦਾ ਪਾਪ ਲੈਣਾਗਾ? ਬਾਲਟੀ ਧਰਨੀ ਹੱਥ ਨੇ ਧਰ ਕੇ ਬਹਿ ਜਾਊਗਾ ਗਲਾਸ ਅੱਧਾ ਕਿਲੋ ਵਾਲਾ ਦੁੱਧ ਦਾ। ਦਊਂ ਤੈਨੂੰ ਕੋਈ ਨਾ, ਪਾਪ ਲੱਗੂਗਾ ਇਹਨਾਂ ਨੂੰ। ਹਾਏ ਹਾਏ, ਇੱਕ
ਗਰਮੀ ਬਹੁਤ ਹੁੰਦੀ ਆ ਓਏ।
ਬਾਲੀ ਬਾਲੀ ਜ਼ਿਆਦੇ ਨਜਾਇਜ਼।
ਤਾਂ ਅੱਗ ਲਾਉਣੀ
ਆ ਚੱਕ ਲਾ ਵੀਰ, ਉਹ ਚੱਕ ਲਾ ਗੋਹਾ ਚੱਕ ਲਾ ਹੈ ਵੇਲਾ ਮੇਰਾ ਸਾਲਾ।
ਗੋਹਾ
ਬੂ ਮੈਂ ਮਰ ਜਾ।
ਮੈਂ ਇਕੱਲਾ ਬੰਦਾ ਸੀਰੀ ਕੀ ਕਰੂ?
ਇਹ ਤਾਂ ਆ ਬੈਠੇ ਨੇਗੇ। ਬੇ ਪੁੰਡੀ, ਬੇ
ਉਹ ਆ ਗਈ ਸੱਪਣੀ, ਸੱਪਣੀ ਆ ਗਈ।
ਆ ਲੱਗ ਜਾ ਲੱਗ ਜਾ, ਰੋਟੀ
ਮੱਦੀ,
ਲੱਗਦਾ।
ਖਾਣੀ ਆ ਰੋਟੀ।
ਮੱਦੀ ਨਾ ਬੋਲਾ ਹੋ ਗਿਆ
ਪਰਾ ਹੋਲਾ ਬਸ ਤੂੰ, ਪਰਾ ਹੋਲਾ, ਪਰਾ ਹੋਲਾ ਤੂੰ, ਪਰਾ ਪਰਾ ਕਰ ਦੇ ਬਾਈ, ਪਰਾ ਕਰ ਦੇ।
ਹਾਂ ਜੀ ਹਾਂ, ਬੋਲੋ ਜੀ ਬੋਲੋ। ਖਾਦੀ ਖਾਦੀ ਹੋਈ ਹੈ, ਤੂਫਾਨ ਆ ਰਹੀ ਹੈ, ਤੂਫਾਨ ਮੇਲ
ਹਾਂ, ਅੱਜ ਤੂਫਾਨ ਆਊਗਾ।
ਨਾ। ਤੁਸੀਂ ਕਿੱਥੇ ਰੁੜਦੇ ਸੀ?
ਹਾਂ ਹੈ,
ਪੂਰੀ ਦੇ
ਉਧਰ ਕਾਹਤੋਂ ਨਹੀਂ ਆਏ ਰੋਟੀ ਪਾਣੀ ਖਾਣ, ਚਾਹ ਪੀਣ?
ਗਰਮੀ ਬਹੁਤ ਆ,
ਮੀਟਿੰਗ ਜੀ ਚੱਲ ਰਹੀ।
ਮੀਟਿੰਗ ਚੱਲਦੀ ਆ ਸਾਡੀ। ਹਾਂ,
ਸਾਲੇ ਹੋਏ ਨੇ ਮੀਟਿੰਗ ਤੇ, ਪਤਾ ਨਹੀਂ ਕਿਹੜਾ ਮੋਦੀ ਦੇ ਨਾਲ ਬਹਿੰਦੇ ਨੇ।
ਮੇਰੀ ਗੱਲ ਸੁਣਦਾ ਭਰਜਾਈ, ਪਰਾ ਹੋਲਾ ਜੇ ਤੂਫਾਨ ਆਊਗਾ ਜਾਂ ਇੰਨੀ ਲੱਗੀ ਹੋਈ ਹੈ ਕਾਲੀ ਨਾਗਣੀ।
ਵੇ ਵੇ ਉਰੇ ਆਓ ਵੇ, ਮੈਂ ਤੁਹਾਨੂੰ ਗੱਲ ਦੱਸਾਂ।
ਹਾਂ,
ਹਾਂ
ਵੇ
ਹਾਂ
ਉਹ ਇੱਧਰ ਹੁਣ ਉਹ ਸੁੰਡਾ ਤੇ ਚੱਕ ਲੂ ਮੇਰਾ ਸਾਲਾ, ਭੈੜੀ ਹੈਗੀ
ਆਪ ਵੇ ਮੱਦੀ, ਆਪਣੀ ਕੁੜੀ ਤਾਂ ਮੂੰਹ ਕਾਲਾ ਕਰਾ ਗਈ,
ਹਾਂ,
ਹੈ। ਕਿਵੇਂ
ਉਹ
ਆਪਣੀ ਨੀਤੂ ਮੂੰਹ ਕਾਲਾ ਕਰਾ ਗਈ।
ਕਾਲਾ ਕਿਵੇਂ?
ਕਾਲਾ ਕਿਵੇਂ?
ਹਾਏ ਵੇ ਮੇਰੇ ਆ, ਕਹਿੰਦੇ
ਅੱਛਾ ਠੀਕ ਆ ਠੀਕ ਆ, ਹੁਣ ਸਮਝ ਗਿਆ ਮੈਂ। ਉਹ ਮੇਰੇ ਵਾਲੀ ਬੀਬੀ ਵੀ ਕਹਿੰਦੀ ਹੁੰਦੀ ਆ ਵੀ ਫਲਾਨੇ ਦੀ ਕੁੜੀ ਮੂੰਹ ਕਾਲਾ ਕਰਾ ਗਈ, ਭੱਜ ਗਈ ਕਿਸੇ ਨਾਲ। ਐ ਕਹਿੰਦੇ, ਸਿੱਧਾ ਕਹਿੰਦੇ ਯਾਰ, ਭੱਜ ਗਈ ਕਿਸੇ ਨਾਲ।
ਦਰ ਫਿੱਟੇ ਮੂੰਹ ਤੇਰਾ। ਵੇ ਮੈਂ ਹੁਣ ਕਿਵੇਂ ਕਹਾਂ ਵੀ ਭੱਜ ਗਈ।
ਚੱਲ ਬਚ ਗਿਆ, ਪੰਜ ਚਾਰ ਲੱਖ ਰੁਪਇਆ ਬਚ ਗਿਆ, ਕੁਛ ਨਹੀਂ ਹੁੰਦਾ।
ਓਏ ਭਾਈਆਂ, ਓਏ ਤੂੰ ਭਾਈਆਂ, ਮੇਰੀ ਗੱਲ ਸੁਣਦਾ, ਏਡਾ ਬਸ਼ਰਮ ਦੇਖ ਲੈ।
ਨਾ ਨਾ ਬਰੀ ਜਿਹੜਾ ਜਿਹੜਾ ਪੰਜ ਲੱਖ ਰੁਪਇਆ ਬਚ ਗਿਆ, ਦੋ ਮੈਨੂੰ ਦਿਓ, ਬੁੱਕੀ ਲਿਆਵਾਂਗੇ, ਚਾਰ ਕੀ ਵੇਚਾਂਗੇ।
ਆ ਦੇਖ ਲੈ, ਦੇਖ ਲੈ, ਆ ਦੇਖ ਲੈ।
ਭਰਜਾਈ, ਬਸ਼ਰਮ ਬਹੁਤ ਆ ਇਹ। ਮੇਰੀ ਗੱਲ ਸੁਣਦਾ, ਬਸ਼ਰਮਾ ਭੈਣ ਆ ਤੇਰੀ, ਭਾਈ ਦਾ ਖਾ ਕੇ ਮਰ ਜਾਂਦੇ ਨੇ ਕੁਛ। ਹਾਂ ਚੱਲ ਖਾ ਕੇ ਮਰ।
ਇਹਨੇ ਨਹੀਂ, ਇਹ ਨਹੀਂ ਖਾ ਕੇ ਮਰਦਾ। ਦੇਖ ਲੈ, ਕਹਿੰਦਾ ਵਧੀਆ ਬਚ ਗਿਆ।
ਦੇਖ ਲੈ, ਬਗਾਨੀ ਦੀ ਬਗਾਨੀ ਦੀ ਟੈਨਸ਼ਨ ਕਰਨ ਲੱਗ ਰਹੀ ਆ ਹੈ।
ਮੈਂ ਮੈਂ ਵੀ ਬਾਜੂ ਹਾਂ, ਮੈਂ ਵੀ ਬਾਜੂ, ਮੇਰੀ ਵੀ
ਭੱਜ
ਵੇ ਜਾ ਜਾ
ਬਚਾ ਦੇ।
ਕੌਣ ਭੱਜੂ ਤੇਰੇ ਨਾਲ?
ਵੇ, ਤੂੰ ਤਾਂ ਭੱਜ ਜਾ, ਜਾ ਭੱਜ ਜਾ, ਜਾ ਮੈਂ ਕਹਿੰਦੀ ਆ ਜਾ, ਤੂੰ ਵੀ ਨਿਕਲ ਜਾ।
ਹਾਂ, ਪਰ ਭਰਜਾਈ ਤੂੰ ਸਾਨੂੰ ਦਿਮਾਗ ਤੇ ਟੈਨਸ਼ਨ ਨਾ ਪਾ, ਜੇ ਸਾਡੇ ਦਿਮਾਗ ਤੇ ਟੈਨਸ਼ਨ ਪੈਗੀ।
ਪਤਾ ਮੈਨੂੰ ਮੈਨੂੰ ਪਾਪੇ ਨੇ ਦੱਸਿਆ ਸੀ, ਕਹਿੰਦਾ ਉਹ ਤਾਂ ਕਹਿੰਦਾ ਆਪਾਂ ਨੂੰ ਨਾ ਗਵਾਂਢੀਆਂ ਨੇ ਦਾਨ ਕੀਤੀ ਸੀ, ਆਪਣੀ ਨਹੀਂ ਹੈਗੀ ਸੀ,
ਪੈ ਗਈ ਕੀ? ਮੇਰੇ ਤਾਂ ਆਪਦੀ ਪਈ ਹੋਈ ਆ। ਵੇ ਰੁੜ ਜਾਣਿਆ, ਮੂੰਹ ਬੰਦ ਰੱਖਿਆ ਕਰ ਵੇ।
ਆਪਣੀ ਨਹੀਂ ਸੀ।
ਆਏ ਤੈ ਮੇਰੀ ਗੱਲ ਸੁਣਾ, ਮੇਰੇ ਕੋਲੇ ਨਾ ਗੱਲ ਟੈਨਸ਼ਨ ਦੀ ਕਰੋ
ਹਾਏ ਕਿੱਥੇ ਗਈ ਹੋਊਗੀ ਵੇ? ਵੇ ਲੋਕਾਂ ਨੂੰ, ਵੇ ਲੋਕਾਂ ਨੂੰ ਕੀ ਕਹਾਂਗੇ? ਮੇਰਾ ਤਾਂ ਬਲੱਡ ਘਟ ਗਿਆ, ਜਮੀ ਥੱਲੇ ਲੱਗ ਗਿਆ ਬਲੱਡ।
ਹੋ ਜਾਂਦਾ
ਦੁੱਖ ਤਾਂ ਵੰਡਾਏ ਜਾਂਦੇ ਨੇ ਭਾਬੀ, ਐ ਕਰ ਤੂੰ ਆ ਜਾ ਮੇਰੇ ਮੋਢੇ ਗਲ ਲੱਗ ਕੇ ਰੋ ਲੈ, ਦੁੱਖ ਤਾਂ ਵੰਡਾਏ ਜਾਂਦੇ ਨੇ।
ਹੈ। ਸ਼ਰਮ ਕਰ ਲੈ ਯਾਰ ਮਾੜੀ ਮੋਟੀ, ਤੇਰੇ ਘਰ ਦੀ ਇੱਜ਼ਤ ਹੈ।
ਵੇ ਮੈਂ ਚੱਪਲੀ ਲਾ ਲੂੰਗੀ ਤੇਰੇ, ਹੁਣ ਮੇਰਾ ਦਿਮਾਗ ਨਾ ਖਰਾਬ ਕਰ, ਮੇਰਾ ਬਲੱਡ ਘਟਿਆ ਹੋਇਆ।
ਇਹਦਾ ਮੇਰੀ ਗੱਲ, ਇਹਦਾ ਜੀਭ ਥੱਲੇ ਵਾਲੀ ਗੋਲੀਆਂ ਖਾਣ ਲੱਗੇ, ਜੀਭ ਥੱਲੇ ਨੇ ਗੋਲੀਆਂ ਖਾਣ ਲੱਗ ਗਿਆ, ਇਹਦੇ ਬਾਹਰ ਦੀ ਗੱਲ ਨਹੀਂ ਹੈਗੀ।
ਇਹ ਤਾਂ ਇਹ ਤਾਂ ਬਹੁਤ ਅੱਗ ਸਵਾਹ ਖਾਂਦਾ।
ਹਾਂ, ਮੇਰਾ ਸਾਲਾ ਭੈਣ ਭੱਜ ਗਈ ਤੇਰੀ, ਹੁਣ ਤਾਂ ਤੂੰ ਸਪਰੇਅ ਪੀ ਕੇ ਮਰ ਜਾਂਦਾ, ਸਪਰੇਅ ਪੀ
ਹਾਂ
ਮੈਂ ਕਿਹਾ
ਕੇ ਮਰ ਜਾਂਦਾ।
ਲੈ ਲੈ
ਮਰਾਂ ਮਰਨ ਸ਼ਰੀਕ,
ਹਾਂ
ਵੇ, ਸ਼ਰੀਕਾਂ ਦੀ ਭੱਜੀ ਆ ਸ਼ਰੀਕ।
ਹਾਂ, ਭੱਜੀ ਦਾ ਸੂਟੀ ਹੈਗੀ, ਮੇਰੇ ਸਾਲਿਆਂ ਨੇ ਲਹੂ ਪੀ ਰੱਖਿਆ। ਚਲ ਕੋਈ ਨਾ ਭਰਜਾਈ, ਹੈ ਚੱਲ।
ਆ ਦੇ ਲਾ, ਇਹਨੂੰ ਪੁੰਡੀ ਨੂੰ ਵੀ ਇੰਨਾ ਦੁੱਖ ਹੋਇਆ।
ਦੁੱਖ ਬਹੁਤ ਆ ਬਾਈ, ਮੇਰਾ ਦਿਲ ਰੋਂਦਾ ਅੰਦਰ।
ਜੇ ਮੇਰਾ ਕਰ ਦੋ ਵਿਆਹ ਠੀਕ ਹੈ, ਨਹੀਂ ਭੱਜੂ ਮੈਂ ਵੀ,
ਵੇ ਜਾ ਤੂੰ ਤਾਂ ਭੱਜ ਛੇਤੀ, ਜਾ ਭੱਜ।
ਓਏ ਕਿਹਦੇ ਨਾਲ ਭੱਜੇਗਾ ਓਏ ਤੂੰ ਯਾਰ?
ਮੈਂ ਕੱਲਾ ਭੱਜ ਜਾਊ।
ਕੱਲਾ ਭੱਜ ਇਹਦਾ ਬਾਈ ਯਾਰ।
ਤੇਰੇ ਨਾਲ ਤਾਂ ਕੋਈ ਭਈਆ ਰਾਣੀ ਵੀ ਨਾ ਭੱਜੀ ਵੇ।
ਇਹ ਤਾਂ ਮੇਰੀ ਗੱਲ ਸੁਣਦਾ, ਭਰਜਾਈ, ਚਾਚੇ ਨੂੰ ਕਹਦੇ ਦਾ ਲਾਜ ਲੂਜ ਧਨੌਲੇ ਤੋਂ ਲਾਜ ਲੂਜ ਕਰਾ ਲਿਓ, ਇਹ ਤਾਂ ਬਿਜਲੀਆਂ ਬੁਜਲੀਆਂ ਲਵਾ ਦੋ, ਤਾਂ ਦਿਮਾਗ ਹੱਲ ਰਹੇਗਾ।
ਆ ਦੇਖ ਲੈ ਕਿਵੇਂ ਮ, ਉਹ ਕਰਦੀਆਂ ਨੇ।
ਹਾਂ, ਤੂੰ ਤਾਂ ਸਾਡਾ, ਮੇਰੀ ਗੱਲ ਸੁਣਨਾ, ਤੂੰ ਤਾਂ ਦਿਮਾਗ ਤੇ ਟੈਨਸ਼ਨ ਪਾਤੀ ਸਾਡੇ ਆ ਕੇ। ਮੇਰੀ ਗੋਲੀ ਚੱਲਦੀ ਹੈ, ਡਾਕਟਰ ਤੋਂ ਕੋਈ ਫਾਇਦਾ ਨਹੀਂ ਹੈਗਾ।
ਭੈਣ ਮਰਾਵੇ ਵੇ ਤੇਰੀ ਗੋਲੀ, ਜਦੀ ਕਹਿ ਦਿੰਦਾ ਮੇਰੀ ਜੀਭ ਥੱਲੇ ਵਾਲੀ ਗੋਲੀ ਚੱਲਦੀ ਆ,
ਉਹ ਜੀਭ ਥੱਲੇ ਦੀ ਕਾਹਨੂੰ ਚੱਲਦੀ ਆ, ਟੈਨਸ਼ਨ ਦੀ ਗੋਲੀ ਚੱਲਦੀ ਆ।
ਟੈਨਸ਼ਨ ਦੀ ਚੱਲਦੀ ਆ।
ਪੰਜ ਹਜ਼ਾਰ ਦਾ ਇੱਕ ਟੀਕਾ ਪਟਿਆਲੇ ਤੋਂ ਲੱਗਦਾ ਮੇਰੇ।
ਆ ਲੱਗਦਾ ਤੇਰੇ ਪੰਜ ਹਜ਼ਾਰ ਦਾ ਟੀਕਾ।
ਹਾਂ, ਮੇਰੀ ਗੱਲ ਸੁਣਦਾ, ਤੈਨੇ ਸਾਡਾ ਸਾਰਾ ਫਲੋ ਖਰਾਬ ਕਰਤਾ। ਚੱਲ ਦੁੱਖ ਮੈਨੂੰ ਵੀ ਬਹੁਤ ਆ, ਮੈਂ ਤੈਨੂੰ ਗੱਲ ਕਹਿਣਾ, ਇੰਨੀ ਲੱਗੀ ਹੋਈ ਸੀ ਅੰਦਰ ਤੂਫਾਨ ਆ ਜਾਂਦਾ ਅੱਜ ਆ ਤੁਹਾਡਾ ਘਰ ਜਾ ਮੇਰਾ ਟਿਕ ਜਾਂਦਾ ਯਾਰ।
ਉਹ ਜਾਲੇ ਤਾਰਦਾ
ਵੇ ਜੇ ਤ ਵੇ ਜੇ ਤੂਫਾਨ ਲਿਆਉਣਾ ਵੇ ਉਹਨੂੰ ਲੱਭ ਲੋ, ਉਹ ਲੱਭ ਲੋ ਕਿੱਥੇ ਗਈ ਆ ਉਹ।
ਉਹ ਯਾਰ ਮੱਦੀ ਯਾਰ, ਬੌਲੀਆਂ ਗੱਲਾਂ ਉਹੀ ਮਰੀ ਜਾਂਦਾ, ਬੌਲ ਮਾਰੀ ਜਾਂਦਾ ਉਰੇ। ਉਹ ਨਹੀਂ ਲੱਭਦੀ ਹੁਣ ਬਾਈ, ਉਹ ਨਹੀਂ ਲੱਭਦੀ। ਉਹ ਕਿਹੜਾ ਉਰੇ ਆਰੇ ਦੇ ਨਾਲ ਭੱਜੂ, ਐ ਨਹੀਂ ਪਤਾ ਚੰਡੀਗੜ੍ਹ ਦੇ ਨਾਲ ਭੱਜ ਗਈ ਹੋਵੇ।
ਲੈ ਚੰਡੀਗੜ੍ਹ ਦਾ ਤਾਂ ਉਹਨੂੰ ਹੀ ਲੈ ਕੇ ਜਾਊਗਾ।
ਆਹੋ, ਚੱਲ ਭਰਜਾਈ, ਕਿਉਂ ਦਿਮਾਗ ਖਾਨੇ ਤੂੰ ਉਰੇ ਸੰਨੀ ਸੁੰਨੀ ਤੂੰ ਯਾਰ ਲਾਲਾ।
ਵੇ ਇਹਨਾਂ ਨੂੰ ਕੁਛ ਪਾਪੂ ਦਾ ਵਿਚਾਰੀਆਂ ਨੂੰ, ਮੇਰਾ ਤਾਂ ਸਹੁੰ ਲੱਗੇ ਸਿਰ ਦੁਖਦਾ, ਬਲੱਡ ਘਟਿਆ ਹੋਇਆ, ਮੈਂ ਤਾਂ ਪੈਣੀ ਆ ਜਾ ਕੇ।
ਤੂੰ ਐ ਕਰ, ਐ ਕਰ ਓਏ, ਪਾਣੀ ਪੱਟੀਆਂ ਧਰ ਕੇ ਆਊ ਤੇਰੀ ਭਰਜਾਈ ਦੇ ਸਿਰ ਤੇ। ਜਾ ਜਾ, ਮਾਉ ਕਰ,
ਮੇਰਾ ਬਾਲਾ
ਐ ਕਰਦਾ।
ਮਾਉ ਕਹਿ ਐ।
ਆ ਆ ਆ ਜਾ ਭਾਬੀ, ਆ ਜਾ।
ਹਾਂ, ਜੇ ਡਿੱਗ ਡੁੱਗ ਗਈ ਗੋਦੀ ਚੱਕ ਲਈ, ਗੋਦੀ ਚੱਕ ਲਈ ਜੇ ਚੱਕਰ ਚੁੱਕਰ ਆਉਂਦਾ ਹੈ।
ਗੋਹਾ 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 ਟਾਲ ਦੇ। ਹਾਂ, ਗੋਹਾ ਗੋਹਾ ਟਾਲ
ਹਾਂ, ਮੈਂ
ਇੱਕ ਤਾਂ
ਦੇ।
ਆਪੇ,
ਐਨਕਾਂ ਨਹੀਂ ਲਾਉਂਦਾ, ਸਾਰਾ ਦਿਨ ਸਲਮਾਨ ਖਾਨ ਬਣਿਆ ਰਹਿੰਦਾਗਾ।
ਨਹੀਂ, ਇਹ ਤਾਂ ਫਿਰ ਲਾਣੀਆਂ ਪੈਂਦੇ ਨੇ, ਇਹ ਤਾਂ ਮਜਬੂਰੀ ਬਣ ਗਈ ਆ। ਚੱਲੀਏ ਭਾਬੀ।
ਬੇ ਮਤ ਪੁੰਡੀ, ਇਹਨਾਂ ਨੂੰ ਕੁਛ ਪਾਪੂ ਦੇਵੇ ਵਿਚਾਰੀਆਂ,
ਮੇਰੀ ਗੱਲ ਸੁਣ ਲੈ, ਜਿਹੜੇ ਹਿਸਾਬ ਨਾਲ ਸੁਣੇ ਸਾਨੂੰ ਰਾਤ ਕੁੱਟਾਈ, ਦੁੱਖ ਸਾਨੂੰ ਵੀ ਬਹੁਤ ਸੀ, ਅਸੀਂ ਕੁਝ ਖਾ ਕੇ ਨਹੀਂ ਮਰੇ। ਕਿਉਂ ਮੱਦੀ?
ਹਾਂ,
ਦੁੱਖ ਸਾਨੂੰ ਵੀ।
ਮੇਰੇ ਮਰ ਜਾਂਦੇ ਤਾਂ ਵਧੀਆ ਸੀ।
ਮਰਦੇ ਤਾਂ ਬੁੱਝਲ ਹੁੰਦੇ ਨੇ।
ਹਾਂ, ਸਾਰੀ ਰਾਤ ਸੋਨੇ ਕੋਈ ਰੋਟੀ ਪਾਣੀ ਨਹੀਂ ਪੁੱਛਿਆ, ਸਾਰੀ ਰਾਤ ਸਾਡੀ ਮੱਛਰਾਂ ਚ ਚੱਤੜ ਪਰੋੜੇ ਖਾ ਗਿਆ ਸਾਡਾ ਮੱਛਰ ਸਾਡਾ।
ਬੇ ਮੇਰੀ ਗੱਲ ਸੁਣ, ਮੇਰੀ
ਅੱਛਾ, ਜੇ ਸਾਰਾ ਪਿੰਡ ਮਰ ਜੇ ਤਾਂ ਨਾ ਮਰੀਏ।
ਹਾਂ, ਆਣਾ
ਬੇ ਮੇਰੀ ਗੱਲ ਸੁਣੋ, ਆ ਰੋਟੀਆਂ ਐਡਾ ਥੱਬਾ ਲਾਇਆ ਪਿਆ ਹੁਣ ਵੀ ਡੱਬੇ 'ਚ ਦੇਖ ਲਓ। ਮੈਂ ਤਾਂ ਕੁੜੀ ਨੂੰ ਬਾਜਾਂ ਮਾਰ, ਤੁਹਾਨੂੰ ਦੇਖ ਇੰਨਾ ਦੇਖ ਕੇ ਵੇ ਭੁੱਖੇ ਨੇ ਕਿਤੇ ਫਿਰ ਉਹੀ। ਮੈਂ ਤਾਂ ਤੈਨੂੰ ਪਤਾ ਬੋਲ ਪੈਂਦੀ ਆ, ਮੇਰਾ ਬਲੱਡ ਕਈ ਵਾਰੀ ਵੱਧ ਜਾਂਦਾ ਤਾਂ ਬੋਲ ਪੈਂਦੀ ਆ, ਜਦੋਂ ਘਟ ਜਾਂਦਾਗਾ ਉਦੋਂ ਮੈਂ ਠੰਡੀ ਹੋ ਕੇ ਤੁਹਾਡੇ ਕੋਲੇ ਆ ਜਾਂਦੀ ਆ।
ਇਹ ਤਾਂ ਬਲੱਡ, ਮੇਰੀ ਗੱਲ ਸੁਣ ਲਾ ਥੋੜਾ ਭਰਜਾਈ ਮੇਥੋਂ ਦੂਰ ਰਿਹਾ ਕਰ ਓਏ, ਦੂਰ ਰੱਖਿਆ ਕਰ ਬਾਈ ਇਹਨੂੰ।
ਬਲੱਡ ਤੋਂ ਘਟਾ ਦੇਂਗੇ, ਬਲੱਡ ਤੋਂ ਲੋਟ ਹੋ ਜਾਏਗਾ, ਬਲੱਡ ਤੋਂ ਲੋਟ ਹੋ ਜਾਏਗਾ।
ਹੈਲੋ ਹੈਲੋ, ਤੇਰੀ
ਜਿੱਦਣ ਕਦੇ ਡਾਂਗ ਫਿਰ ਗਈ,
ਤੂੰ ਫੇਰੇਗਾ ਮੇਰੇ ਡੰਗ ਹੈ,
ਮੈंने ਕੀ ਪਤਾ ਲੱਗਦਾ ਫਿਰ।
ਤੂੰ ਫੇਰੇਗਾ, ਮੂੰਹ ਦੇਖ ਲੈ ਪਹਿਲਾਂ।
ਮੇਰਾ ਸਾਲਾ ਚੱਪਣ ਵਰਗੇ ਮੂੰਹ ਵਾਲਾ ਹੋ ਰਿਹਾ ਮੱਦੀ ਯਾਰ, ਵਗ ਜਾ ਯਾਰ, ਕਿਉਂ ਦਿਮਾਗ ਖਾਈ ਜਾਣਾ, ਭੌਂਕੀ ਜਾਣਾ ਕੁੱਤਿਆਂ ਚ।
ਹਾਂ, ਇਹਨਾਂ ਨੂੰ ਪਾ ਲਾ ਮਾਮਾ ਨੂੰ ਕੁਛ
ਵਗ ਜਾ ਓਏ,
ਚਲ ਆ ਜਾ ਭਾਬੀ ਫਿਰ।
ਉਹ ਵਗ ਜਾਓ ਫਿਰ, ਵਗ ਜਾਓ।
ਨਾ। ਤੂੰ ਮੇਰੀਆਂ ਲੱਤਾਂ ਕੁੱਟੇਗਾ ਉੱਥੇ ਜਾ ਕੇ।
ਉਹ ਮੈਂ ਮੈਨੂੰ ਮੋਜ ਆ ਜਾਂਦਾ ਭਾਬੀ, ਮੈਂ ਕਿਹਾ ਚੱਲ ਬਈ ਸੁਪਨੇ 'ਚ ਲੈ ਜਾਂਦੇ ਨੇ, ਹੋਰ ਤਾਂ ਕੀ ਹੈ।
ਭਰਜਾਈ, ਮੈਂ ਤੈਨੂੰ ਐ ਕਹਿਣਾ, ਇਹ ਪਾਣੀ ਪੱਟੀਆਂ ਧਰਾਲਾ, ਤੇਰਾ ਦਿਮਾਗ ਸੈੱਟ ਹੋ ਜਾਊਗਾ। ਮੈਂ ਸੀਰੀਆਂ ਮੈਂ ਧਰ ਨਹੀਂ ਸਕਦਾ, ਨਹੀਂ ਮੈਂ ਧਰ ਦਿੰਦਾ ਹੈ, ਮੈਨੂੰ ਦੁੱਖ ਬਹੁਤ ਹੈ।
ਜੇ ਪਾਣੀ ਪੱਟੀਆਂ ਕਹਿੰਦਾ ਨਾ, ਇਹਨੂੰ ਐਂ ਕਹਿ ਵੀ ਜੇ ਮੋਹ ਆਉਂਦਾ ਭਾਬੀ ਦੇ ਨਾਲ ਜ਼ਮੀਨ ਲਵਾ ਦੇ ਲੈ, ਕਦੇ ਨਹੀਂ ਹੋਰ ਆ ਵੀ
ਹਾਂ ਹਾਂ, ਐ ਨਹੀਂ ਲਵਾਉਂਦੇ ਫਿਰ
ਨਾ ਨਾ ਨਾ,
ਲਵਾਉਂਦਾ।
ਨਾ ਨਾ, ਐ ਤਾਂ ਗੁੱਠਾ ਲਵਾਉਣ ਨੂੰ ਫਿਰਦੇ ਨੇ ਇਹ।
ਬਸੀਤ ਬਸੀਤ ਕਰਾ ਦੇਂਗੇ, ਉਹ ਵੀ
ਹਾਂ,
ਠੀਕ ਹੈ, ਠੀਕ ਹੈ,
ਕੱਚੀ
ਐ ਕਰ, ਐ
ਠੀਕ
ਕੱਚੀ ਕੱਚੀ।
ਕਰ, ਮੈਂ ਗੱਲ ਨਿਬੇੜਾ ਇੱਕ, ਮੈਂ ਸਾਂਝਾ ਬੰਦਾ ਨਾ, ਮੈਂ ਤੇਰੀ ਗੱਲ ਕਰਨੀ ਨਾ ਮੈਂ ਇਹਦੀ ਗੱਲ ਕਰਨੀ।
ਹਾਂ,
ਐ ਕਰ, ਉਹਨੂੰ ਤਲਾਕ ਦੇ ਦੇ, ਕਰੇਵਾ ਭਰਾ ਲਾ ਇਹਦੇ ਨਾਲ, ਤੇਰੀ ਸਾਰੀ ਜ਼ਮੀਨ ਨਾਲ ਲਵਾ ਦਾਂਗੇ ਤੇਰੇ।
ਨਾ ਭਰਾ ਲਾ ਕਰੇਵਾ, ਕੰਮ ਕਰ ਆਪਦਾ।
ਸਹੀ ਗੱਲ ਹੈ ਕਿ ਨਾ ਬਾਈ? ਹਾਂ, ਸਹੀ ਗੱਲ ਹੈ ਕਿ ਨਾ? ਆ ਦੇਖ ਮੁੰਡਾ ਬਣਦਾ ਤਣਦਾ ਓਏ, ਬਣਦਾ ਤਣਦਾ ਭਰਜਾਈ।
ਹਾਂ, ਬਣਦਾ ਟਾਂਦਾ ਮੁੰਡਾ ਕੋਈ ਨਾ,
ਨਾਲੇ ਨਾਲੇ ਉਹ ਤਾਂ ਗੂੰਗਾ ਹੈ, ਗੂੰਗਾ ਇਸਕੇ ਕੇ।
ਵਗ ਜਾ ਓਏ, ਵਗ ਜਾ ਬਾਈ, ਬੋਲ ਨਾ ਮਾਰਿਆ
ਤੇਰੇ ਗਿੱਟ ਕੀ ਜ਼ਬਾਨ ਲੱਗੀ ਆ,
ਹੂੰ,
ਕਰੋ।
ਲੱਗਿਆ ਉਰੇ ਜਾ, ਇੱਥੇ ਕੰਮ ਕਰ ਲਾ।
ਉਹਰੇ ਲੱਗ ਜਾਣ ਓਏ, ਬੱਸ ਫਿਰ, ਵਗ ਜਾ, ਵਗ ਜਾ।
ਪੂਰੇ ਕਰ ਲਿਆ।
ਮੇਰੇ ਸਾਲੇ ਨੂੰ ਸ਼ਰਮ ਸ਼ਰਮ ਪੱਲੇ ਨਹੀਂ, ਇੱਜ਼ਤ ਇਹਦੇ ਵੀ ਨਹੀਂ ਹੈਗੀ ਕਰਾਉਣੀ। ਉਹ ਚੰਗੀ ਭਲੀ ਇੱਜ਼ਤ ਕਰਨ ਲੱਗ ਰਹੀ ਸੀ, ਜੀ ਜੀ ਕਰਨ ਲੱਗ ਗਈ ਸੀ। ਮੇਰਾ ਸਾਲਾ ਜਾ ਕੇ ਉਹੀ ਹਵਾ ਮਾਰੀ ਜਾਊਗਾ ਉਹਦੇ ਮੂਹਰੇ। ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਹੈ, ਫਿਰ ਉਹ ਛਿੱਤਰ ਖਾ ਕੇ ਬੈਠੂ। ਠੀਕ ਹੈ, ਹੁਣ ਮੈਂ ਇਹਦੇ ਹੱਥ ਚੱਕ ਨਹੀਂ ਸਕਦਾ, ਮੈਂ ਸੀਰੀ ਆ। ਮੇਰੇ ਸਾਲਾ ਰੱਬਾ, ਮੈਂ ਕਹਣਾ ਮੇਰੀ ਜੂਨ ਸੌਖੀ ਕਰ ਦੇ, ਕੋਈ ਨੌਕਰੀ ਨੂਕਰੀ ਤੇ ਲਵਾ ਦੇ ਮੇਰਾ, ਇਹਨਾਂ ਦੇ ਪਰਿਵਾਰ ਤੋਂ ਪੈਂਡਾ ਛੁੱਟ ਜੇ। ਮੈਂ ਕਹਣਾ ਵੀ ਸੁਖੀ ਬਸ ਜੂ ਹੈ, ਮੈਂ ਸੁਖੀ ਬਸਣ ਲੱਗ ਜਾ। ਰੱਬਾ, ਮੈਨੂੰ ਨੌਕਰੀ ਤੇ ਲਾ ਦੇ। ਆ ਮਾੜੀਆਂ ਸਰਕਾਰਾਂ ਨੇ ਲਹੂ ਪੀ ਲਿਆ, ਨੌਕਰੀ ਤਾਂ ਮੈਂ ਕੱਟਣ ਦਾ ਲੱਗ ਜਾਂਦਾ। ਲੈ ਕੇ ਉਹ ਜਦੋਂ ਖਾਧੀ ਹੋਵੇ ਚਿੱਤ ਉੱਡੂ ਉੱਡੂ ਕਰਦਾ ਲੱਗ ਜਾ ਸਾਰਾ ਝਾੜੂ ਲਾ।
ਉਹ ਕਿਵੇਂ ਵੱਡੇ ਭਾਈ ਧੁੱਪ ਦੀ ਬੈਠਿਆ?
ਓਏ ਕਾਹਦੇ ਬਾਈ ਧੁੱਪ 'ਚ ਬੈਠਾ ਬੱਬੂ?
ਹੂੰ।
ਤੈਨੂੰ ਪਤਾ ਤੇਰਾ ਯਾਰ ਘੋੜੇ ਵਰਗਾ ਹੁੰਦਾ ਤੇ ਇਹਦਾ ਘਰਾਂ ਦੀਆਂ ਕਬੀਲਦਾਰੀਆਂ ਟੈਨਸ਼ਨਾਂ ਨੇ ਮਾਰ ਲਿਆ।
ਹਾਂ। ਓਹੋ, ਕੀ ਹੋ ਗਿਆ?
ਹੈ ਉਹ ਤੈਨੂੰ ਪਤਾ ਚੜ੍ਹਦੀ ਉਮਰ 'ਚ ਤੇਰੀ ਪਹਿਲਾਂ ਭਰਜਾਈ ਬਾਗੀ ਹੈ, ਉਹਦੀ ਟੈਨਸ਼ਨਾਂ ਨੇ ਮਾਰ ਲਈ ਹੈ।
ਹਾਂ,
ਆ ਹੁਣ ਘਰ ਦੀਆਂ ਕਬੀਲਦਾਰੀਆਂ ਟੈਨਸ਼ਨਾਂ ਖਾਈ ਜਾਂਦੀਆਂ ਨੇ।
ਬਹੁਤ। ਉਹ ਮੱਦੀ ਨੇ ਕਰਤਾ ਸੀ ਇੱਕ ਕਾਂਡ ਦਾ, ਉਹ ਮ- ਹੋ ਗਿਆ।
ਉਹ ਉਹ ਤਾਂ ਰਾਜੀ ਬੰਦਾ ਹੋ ਗਿਆ, ਉਹ ਤਾਂ ਠੀਕ ਹੈ ਕਹਾਣੀ ਉਹਦੇ ਕੰਨੀ ਤਾਂ ਓਕੇ ਹੈ।
ਚੱਲ ਸੁੱਖ ਦਾ।
ਆ ਹੋਰ ਹੀ ਨਹੀਂ ਕਹਾਣੀਆਂ ਲੋਟਾਂ ਦੀਆਂ, ਕਬੀਲਦਾਰੀਆਂ ਨੇ ਕਿਹੜੀਆਂ।
ਚੱਲ ਠੀਕ ਆ। ਬਹੁਤ ਬਹੁਤ ਜ਼ਿੰਮੇਵਾਰੀਆਂ ਨੇ ਤੇਰੇ ਜੁੰਮੇ ਵੀ ਹਨਾ।
ਉਹ ਹੋਰ ਕੀ ਕਰਾਂ, ਮੈਂ ਵੀ ਖੇਤ ਬੰਨੇ ਆਇਆ ਜਾਣਾ ਗੇੜਾ ਮਾਰਨ, ਮਾ ਚੱਲ ਪਹੁੰਚ।
ਮੈਂ ਬਾਈ ਧੁੱਪ ਦੀ ਬੈਠਿਆ ਅੱਜ, ਕੀ ਹੋ ਗਿਆ ਪਤਾ ਲੈ ਕੇ ਆਵਾਂ।
ਉੱਥੋਂ ਲੰਘਣ ਲੱਗਾ ਪਹੁੰਚ ਚ ਪੈਰ ਡਿੱਗੇ ਆ ਜੁੱਤੀ ਭਰਨੇ, ਭਾਰੀ ਕਰਕੇ ਸਰੀਰ ਸੰਭਲਿਆ ਨਹੀਂ, ਉਹ ਪਹੁੰਚ ਚ ਡਿੱਗਿਆ।
ਉਹ ਛੋਡੀ।
ਮੈਂ ਚੱਲ ਮਾੜੇ ਪੈਰ ਧੋ ਲਾਂ, ਘਰੇ ਕਹਿਣਗੇ ਨੂੰਹ ਰਾਣੀ ਫਿਰ ਤੈਨੂੰ ਪਤਾ ਕਹਿੰਦੇ ਪੋਚੇ ਲਾਏ ਹੋਏ ਨੇ, ਅੰਦਰ ਲੈ ਕੇ ਬਾਪੂ ਜੁੱਤੀਆਂ ਲੈ ਕੇ ਆ ਗਿਆ ਲਿਬੜੀਆਂ।
ਹੂੰ। ਪੋਚੇ ਲਾਏ ਹੋਏ ਨੇ, ਜੁੱਤੀਆਂ ਲੈ ਕੇ ਆ ਗਿਆ।
ਟਾਈਮ ਅੱਜ ਕੱਲ ਤੈਨੂੰ ਪਤਾ ਜਵਾਕਾਂ ਦਾ।
ਆ ਕੋਠੀਆਂ ਦੀਆਂ ਪਾ ਤਾਂ ਲੈਂਦੇ ਆਪਾਂ, ਜੱਬ ਹੀ ਹੈ ਵੀ।
ਹੋਰ ਹੋਰ ਇਹ ਤਾਂ ਇੱਕ ਜੱਬੇ ਹੈ ਜੱਬ।
ਜੱਬ ਹੋ ਗਿਆ ਕੋਠੀਆਂ ਦਾ।
ਪਹਿਲਾਂ ਕਿਹਾ ਕਰਦੇ ਪੁਰਾਣੇ ਬੁੜੇ, ਕਹਿੰਦੇ ਪੈਰ ਧੋਣ ਲੱਗ ਜਾ, ਕਿਉਂ ਮਾੜੇ ਕਰਮ ਵਾਲਾ ਕਿਹਾ ਕਰਦੇ ਉਹਨੂੰ।
ਹੂੰ।
ਹੁਣ ਕੀ ਕਰਦੇ ਨੇ, ਦਹਿ ਹੱਥ ਧੋ, ਦਹਿ ਪੋਚਾ ਲਾ, ਘਰੇ ਕੀ ਭਲਾ ਕਿੱਥੋਂ ਭਾਗ ਆਊਗਾ।
ਕਿੱਥੋਂ ਭਾਗ ਆਊਗਾ?
ਇਹ ਤਾਂ ਸੁੱਖ ਦਾ ਮੰਗਦੇ ਨੇ, ਬਾਪੂ ਜੀ ਪੋਚਾ ਲਾਇਆ ਹੋਇਆ ਅੰਦਰ ਨਾ ਬੜੀਆਂ।
ਨਾ ਨਾ।
ਦੱਸ ਕੀ ਕਰੂ ਬਾਪੂ ਦਾ ਖੇਤ ਆ ਜਾਂਦਾ ਭਾਈ, ਉਰੇ ਬਹਿ ਜਾਣੇ। ਆ ਚਰੀ ਦੇ ਹੁਣ ਚਰੀ ਬੀਜੀ ਆ ਕੱਲ, ਆਹ ਆ ਬੇਲ ਬੂਲਾਂ 'ਚ ਪਾਣੀ ਪਾਤਾ, ਉਹ ਮੱਕੀ ਵਧੀਆ ਹੋ ਰਹੀ ਹੈ।
ਅੱਛਾ, ਚੱਲ ਹੋ ਜੂਗੀ।
ਆ ਪਾਉ ਚ ਪਾਣੀ ਲਾਤਾ ਚ ਵਧੀਆ ਟੌਪ ਦਾ।
ਹੂੰ।
ਤੇਰੇ ਕਿਵੇਂ ਮਿਰਚਾਂ ਮੁਰਚਾਂ ਵਧੀਆ ਲੱਗਣ ਲੱਗ ਗਈਆਂ?
ਹਾਂ ਹਾਂ, ਚੱਲ ਪਈਆਂ ਤਾਂ।
ਹਾਂ ਚੱਲ ਵਧੀਆ ਬੱਬੂ, ਤੂੰ ਵੀ ਵਧੀਆ। ਹੋਰ ਚੱਲੀਏ ਪਿੰਡ ਨੂੰ ਆਪਾਂ?
ਹੂੰ, ਹੋ ਆਏ ਚੱਲੇ, ਧੁੱਪ ਹੋ ਗਈ।
ਉਹ ਧੁੱਪ ਤਾਂ ਫਿਰ ਹੁਣ ਨਾ ਜਵਾਨੀ ਕਿਵੇਂ ਕਹਿੰਦੇ ਨੇ, ਜਵਾਨੀ ਦਾ ਟਾਈਮ ਹੈ ਨਾ ਧੁੱਪ ਦਾ। ਉਹ ਚੱਲ ਬੱਬੂ ਤੂੰ ਚੱਲ, ਆ ਲਾਈਟ ਆਉਣ ਲਾਈਟ ਆਉਣੀ ਆ, ਮੈਂ ਮੜ ਜਾ ਲਾਈਟ ਨੂੰ ਡੀਕ ਬੈਠਿਆ।
ਕਿਉਂ? ਹਾਂ, ਲਾਈਟ ਦਾ ਟਾਈਮ ਆ।
ਮੈਂ ਬਹਿਣਾ ਇਤਨੇ ਅਮਰੂਦ ਦੀ ਸਾਹ 'ਚ ਬਹਿਣਾ ਜਾ ਕੇ।
ਸਾਵੇਂ ਬਹਿ ਜਾ।
ਹਾਂ ਧੁੱਪ ਬਹੁਤ ਹੈ, ਉਹਦਾ ਪੈਰ ਜੋ ਤੇ ਤੈਨੂੰ ਪਤਾ ਉਹਦੇ ਵਿੱਚ ਗੇੜਾ ਖਾ ਕੇ ਡਿੱਗਿਆ, ਭਾਰੀ ਸਰੀਰ ਆ, ਸੰਭਲਿਆ ਨਹੀਂ ਜਾਂਦਾ।
ਹੂੰ।
ਇਹਦਾ ਸਿਆਪਾ ਇੱਕ ਹੈ, ਇਹ ਆਪਦੇ ਕੰਮ ਦੇ ਹੋਣਾ ਤਾਂ ਮੱਦੀ ਦਾ ਕਾਹੇ ਕਰਮ ਦਾ ਹੈ ਨਹੀਂ ਬਾਈ, ਦੋਏ ਚੜ ਜਾਂਦੇ ਨੇ।
ਉਹ ਕੁੰਡੀ ਵੀ ਆਈ ਆ।
ਉਹ ਪੁੰਡੀ ਵੀ ਬਸ ਇੱਕ ਯਾਰ ਉਹਦੇ ਬਾਪ ਨਾਲ ਮਲਾਜਾ ਤੀ ਤਾਂ ਮਲਾਜਾ ਪੂਰਨ ਲੱਗ ਰਿਹਾ, ਘਰੇ ਤਾਂ ਕੰਜਰ ਨੂੰ ਉਹਨੂੰ ਵੀ ਗਾਲਾਂ ਕੱਢਦੇ ਨੇ।
ਚੱਲ ਬਾਲੀ ਗਰਮੀ ਹੋ ਗਈ
ਗਰਮੀ ਬਹੁਤ ਹੋ ਰਹੀ ਆ ਭੈਣ ਦੇ ਖਸਮਾਂ ਦੀ। ਆਓ ਬੈਠਾ ਮਨ ਦਾ ਚਾਚਾ ਦਾ ਓਏ, ਆਓ ਬੈਠਾ ਹੈ।
ਹੈ। ਉਹਦੇ ਕੋਲੇ ਕਾਹਨੂੰ ਜਾਨਾ, ਉਹਦੇ ਕੋਲੇ ਕਾਹਨੂੰ ਜਾਨਾ? ਗੁੱਡ ਲੈ ਪਹਿਲਾਂ ਯਾਰ, ਉਹ ਪਿਆ ਹਲੇ ਕਲੇਸ਼ ਹੋ ਜੂ।
ਕਲੇਸ਼ ਮਕਲਾਵੇ ਚ ਹੋਊਗਾ ਯਾਰ ਬਾਈ, ਕੰਮ ਤਾਂ ਕਰਨਾ ਪਊਗਾ। ਮੇਰੀ ਗੱਲ ਸੁਣਦਾ ਤੂੰ, ਮੈਂ ਤੈਨੂੰ ਬਾਰੀ ਬਾਰੀ ਕਹਿਣਾ ਬਾਈ, ਤੂੰ ਜੁੱਲੀ ਬਿਸਤਰਾ ਮੇਰਾ ਵੀ ਚੁਕਵਾਏਂਗਾ, ਤੈਨੂੰ ਤਾਂ ਘਰੇ ਇਹ ਉੱਠਦੇ ਨਹੀਂ ਹੈਗੇ।
ਫਿਰ ਤਾਂ ਹੀ ਤਾਂ ਕਹਿੰਦਾ ਕਰ ਲਈਏ।
ਹੈਂ ਐਂ ਕਰ, ਇੱਕ ਮਿੰਟ ਖੜ ਜਾ, ਇੱਕ ਮਿੰਟ ਮੈਂ ਮਾਰਦਾ ਗ੍ਰੈਡ ਵਾਲਿਆਂ ਨੂੰ ਫੋਨ ਮਾਰਦਾ।
ਮੈਨੂੰ ਤਾਂ ਕਿਉਂ ਨਹੀਂ ਉੱਠਦੇ, ਮੇਰੇ ਤਾਂ ਅੱਠ ਕਿੱਲੇ ਆਉਂਦੇ ਨੇ।
ਇੱਕ ਮਿੰਟ, ਲਾਈਟ ਛਡਵਾਉਣੇ ਆ।
ਕੀ ਜਾਂਦੀ ਉਹ ਨਹੀਂ ਲਾਈਟ?
ਇੱਕ ਮਿੰਟ ਮੈਂ ਕਰਦਾ ਫੋਨ, ਇੱਕ ਮਿੰਟ ਇੱਕ ਮਿੰਟ।
ਆ ਤਾਂ ਰਹੀ ਆ ਉਹਦੇ ਬੱਲਮ ਦੇਖੀ ਜਾਂਦਾ।
ਐ ਨਹੀਂ ਮੈਂ ਬੱਲਮਾਂ ਤੇ ਯਕੀਨ ਨਹੀਂ ਕਰਦਾ, ਗ੍ਰੈਡ ਵਾਲਿਆਂ ਨੂੰ ਫੋਨ ਕਰਦਾ। ਕੌੜੀਆਂ ਗ੍ਰੈਡ। ਹੈਲੋ, ਕੀ ਹਾਲ ਆ ਬਾਈ? ਆਹ ਇੱਧਰ ਪਸੌਰ ਬੀ ਵਾਲਾ ਫੀਡਰ ਕਦੋਂ ਕੁ ਛੱਡੋਗੇ? ਹੈਂ ਚੱਲ ਰਹੀ ਹੈਗੀ ਨਾ ਯਾਰ, ਮੋਟਰ ਤਾਂ ਸਾਡੀ ਖੜੀ ਆ। ਹੈਂ ਅੱਛਾ, ਐ ਕਰ ਫਿਰ ਦੁਬਾਰੇ ਛੱਡ ਦੇ ਜੇ ਚੱਲੀ ਨਹੀਂ, ਮੋਟਰ ਨਹੀਂ ਚੱਲ ਰਹੀ ਯਾਰ ਸਾਡੇ ਵਾਲੀ। ਹਾਂ ਆ ਐ ਨਹੀਂ ਗੱਲ, ਮੇਰੀ ਗੱਲ ਸੁਣ ਲੈ ਭਾਈ, ਤੁਹਾਡੇ ਨਾਲ ਯਾਰੀ ਆ ਹਨਾ, ਤਾਂ ਕਹਿ ਦੇਣੇ ਤੈਨੂੰ ਫੋਨ ਕਰ ਲੈਣੇ ਆ, ਨਹੀਂ ਛੱਡੀ ਰੱਖ ਫਿਰ ਅੱਜ ਚੌਵੀ ਘੰਟੇ ਹੀ ਚੱਲਣ ਦੇ।
ਛੋਡੀ ਰੱਖੀ, ਛੱਡੀ ਰੱਖੀ, ਛੱਡੀ ਰੱਖੀ। ਹੂੰ
ਹਾਂ ਮੱਕੀ ਵੀ ਪੱਕੀ ਪਈ ਆ, ਦੁਬਾਰੇ ਕਰ ਦਾਂਗੇ। ਹੈਂ
ਬਾਨ ਠੰਡਾ ਕਰਦਾ।
ਠੰਡਾ ਕਰ ਦਾਂਗੇ, ਗਰਮੀ ਹੋ ਰਹੀ ਆ, ਡੰਗਰ ਠੰਡੀ ਮੱਕੀ ਖਾ ਲਿਆ ਕਰਨਗੇ।
ਹੋਰ ਹੋਰ ਫਰਕ ਹੈ, ਫਰਕ
ਐਂ ਕਰ ਫਿਰ ਛੱਡ ਦੇ ਉੱਭਿਆ ਵੀ ਇੱਥੇ ਪਸੌਰ ਵੀ ਫੀਡਰ ਆ।
ਬੀ ਬੀ ਬੀ
ਹਾਂ ਪਸੌਰ ਵੀ ਫੀਡਰ ਆਪਣਾ ਛੱਡ ਦੇ। ਠੀਕ ਆ ਠੀਕ ਆ ਬਾਈ, ਛੱਡ ਦੇ। ਦੇਖ ਲੈ ਗੌਰ ਕਰ ਲਈ, ਸੁੱਚ ਦੇ ਉੱਚੇ ਨੀਚੇ, ਮੈਨੂੰ ਲੱਗਦਾ ਇਹ ਨਹੀਂ ਛੱਡਤੀ ਬਾਈ, ਪਸੌਰ ਇਹ ਨਹੀਂ ਛੱਡਤੀ ਉਹਨੇ ਲਾਈਟ।
ਇਹ ਦੀ ਛੁੱਟਦੀ ਹੁਣੀ।
ਹਾਂ ਤੇਰੇ ਇਹ ਨਹੀਂ ਛੱਡਤੀ ਬਾਈ, ਬੀ ਨਹੀਂ ਛੱਡ ਯਾਰ ਬਾਈ ਤੂੰ ਯਾਰ, ਅਸੀਂ ਝੂਠ ਬੋਲਦੇ ਯਾਰ, ਅਸੀਂ ਮੋਟਰ ਕੋਲੇ ਖੜੇ ਆ ਯਾਰ, ਤੂੰ ਹੀ ਬਾਈ ਯਾਰ ਮੋਟਰ ਕੋਲੇ ਖੜਿਆ ਬਾਈ ਯਾਰ, ਲਾਈਟ ਨਹੀਂ ਆਈ, ਸਾਡਾ ਬੱਲਬ ਹੀ ਨਹੀਂ ਚੱਲਦਾ ਹੈਗਾ ਯਾਰ।
ਮੈਂ ਦੇਖਾਂ ਪਹਿਲਾਂ ਜਾ ਕੇ। ਓਏ ਛੱਡ ਗਈ ਐ, ਆ ਰਹੀ ਆ ਰਹੀ ਐ।
ਹੈਂ ਅੱਛਾ ਅੱਛਾ ਠੀਕ ਆ ਠੀਕ ਆ ਬਾਈ, ਚਲਾ ਚਲਾ ਤੀ।
ਗਲਤੀ ਗਲਤੀ ਹੋ ਗਈ, ਗਲਤੀ ਗਲਤੀ।
ਠੀਕ ਆ, ਚੰਗਾ ਚੰਗਾ। ਹੈਂ ਆ ਰਹੀ ਹੈਗੀ, ਆ ਰਹੀ।
ਆ ਰਹੀ ਆ ਰਹੀ ਹੈ, ਆ ਰਹੀ ਹੈ।
ਓ ਚਾਚਾ, ਓ ਹੈਲੋ,
ਪਾਪੇ
ਓਏ ਕਿੱਧਰੋਂ ਆ ਗਏ ਤੁਸੀਂ ਦੁਪਹਿਰੇ ਦੁਪਹਿਰੇ?
ਹੈਂ ਆ ਜਾ ਇੱਥੇ ਆ ਜਾ, ਆ ਜਾ ਓਏ।
ਆ ਜਾ ਵੀਰ।
ਕਿੱਧਰ ਜਾਨਾ? ਭੱਜ ਗਿਆ ਸਾਨੂੰ ਦੇਖ ਕੇ, ਉਹ ਡਰ ਗਿਆ।
ਓਏ ਡਰਿਆ ਨਹੀਂ ਹੈਗਾ। ਓਏ ਸੌ ਚ ਬਹਿ ਜਾਓ ਦੋ ਮਿੰਟ, ਕਿੱਥੋਂ ਆਏ ਆ ਤੁਸੀਂ ਸਿਖਰ ਦੁਪਹਿਰੇ?
ਆ ਹਾ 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 ਹਾ, ਮੱਕੀ ਦਾ ਦਰਸ਼ਨੀ ਹੈ ਬਈ, ਦਰਸ਼ਨੀ ਬੜੀ ਸੋਹਣੀ ਹੈ, ਪਰ ਨਜ਼ਰ ਨਾ ਲੱਗ ਜਾਏ।
ਹੈਂ ਮੇਰੀ ਗੱਲ ਸੁਣ ਲੈ,
ਥੁੱਕ ਦੇ।
ਮੱਕੀ ਪਤਾ ਕਿੰਨੀ ਸੋਹਣੀ ਬਣਾਈ ਐ, ਆਪ ਰੇਹ ਪਾਉਣਾ ਆਪ ਕਰਦਾ, ਤੁਹਾਡਾ ਤਾਂ ਮੂੰਹ ਦੇਖਣ ਵਾਸਤੇ ਰੱਖੇ ਹੋਏ ਹੋ।
ਮਿਹਨਤ ਮਿਹਨਤ ਮਿਹਨਤੀ ਕਿਸਾਨ।
ਮਿਹਨਤੀ ਕਿਸਾਨ। ਚਾਚੇ ਮੈਂ ਕਹਿੰਦਾ ਖਬਰ ਜੀ ਹੋਰ ਉੱਡ ਰਹੀ ਹੈਗੀ ਹੈ, ਭਰਜਾਈ ਦੱਸ ਕੇ ਗਈ ਸੀ ਮੈਨੂੰ, ਖਾਸ ਹੀ ਉੱਡ ਰਹੀ ਹੈਗੀ।
ਕੀ ਉੱਡ ਗਈ, ਕੀ ਉੱਡ ਗਈ?
ਕੁੜੀ ਵਾਲੀ ਗੱਲ ਜੀ ਕਹਿਣਾ ਮੈਂ ਤਾਂ।
ਉਹ ਕਿਉਂ ਪਕਾਈ ਕਰੀ ਜਾਂਦਾ, ਵੇਲੀਆਂ ਪਕਾਈ ਕਰੀ ਜਾਂਦਾ।
ਕੀ ਹੋ ਗਿਆ? ਦਿਲ ਤੇ ਨਹੀਂ ਲਾਇਆ ਕਰਦੇ ਗੱਲ, ਗਈ ਗਈ ਦਿਲ ਤੇ ਨਹੀਂ ਲਾਇਆ ਕਰਦੇ,
ਗਈ ਜਿਹੜਾ ਗਿਆ ਯਾਰ, ਬੈ ਤੂੰ ਛੱਡ ਯਾਰ,
ਆਪਣੇ ਮੱਦੀ ਦਾ ਵਿਆਹ ਕਰਾਂਗੇ ਕਦੋਂ ਆਪਾਂ, ਗੱਜ ਵੱਜ ਕੇ ਕਰਾਂਗੇ ਵਧੀਆ ਹੈ।
ਦਿਲ ਤੇ ਨਾ ਗੱਲ ਲਾਈ। ਹਾਂ ਹਾਂ ਹਾਂ।
ਉਹ ਇਹ ਤਾਂ ਉਹ ਮਰ ਗਈ ਕਰਮਾ ਉਹਦੇ ਨਹੀਂ, ਉਹ ਉਹਦੇ ਪਿੱਛੇ ਸਾਰਾ ਕੁਝ ਮੈਨੂੰ ਟੈਨਸ਼ਨਾਂ 'ਚ ਰਹਿਣਾ ਮੈਂ।
ਅੱਛਾ, ਜਦੋਂ ਦੀ ਛੱਡ ਕੇ ਗਈ ਆ ਤੈਨੂੰ ਟੈਨਸ਼ਨਾਂ 'ਚ ਪਾ ਗਈ ਬਾਈ, ਟੈਨਸ਼ਨਾਂ 'ਚ ਪਾ ਗਈ।
ਹਾਂ
ਊਂ ਦਾ ਦੇਖ ਲੈ ਝੋਟੇ ਵਰਗਾ ਪਿਆ ਸੀ ਓਏ, ਝੋਟੇ ਵਰਗਾ।
ਜਮਾ ਜਮਾ
ਊਂ ਨੀ ਮਰਦਾ ਹੀ ਜੱਟ, ਕਹਿੰਦਾ ਉਹ ਛੱਡ ਗਈ, ਉਹ ਕੋਈ ਘਰ ਦੀਆਂ ਕਬੀਲਦਾਰੀਆਂ ਖਾ ਗਈਆਂ।
ਜਮਾ ਮਹਾ ਕੋਈ ਕਰਦੇ ਕਬੀਲਦਾਰੀਆਂ ਤਾਂ ਹੀ ਖਾ ਗਿਆ। ਹੁਣ ਆਪਣੇ ਮੱਦੀ ਤੇ ਡੋਰੀਆਂ ਨੇ, ਇਹਦਾ
ਹਾਂ,
ਬੈ ਤੇਰੀ ਨਹੁੰ ਤੇਰੀ ਸੇਵਾ ਕਰੂ।
ਕਰਾਂ ਇਹਦਾ ਕਰਾਂ ਗੱਜ ਵੱਜ ਕੇ ਵਿਆਹ।
ਨੂੰ ਤਾਂ ਤੇਰੀ ਸੇਵਾ ਕਰ ਦੂ, ਪਰ ਇਹਦੇ ਲੱਛਣ ਨਹੀਂ ਹੈਗੇ ਕਰਵਾਉਣ ਵਾਲੇ ਸੇਵਾ।
ਉਹ ਲੱਸਣ ਤਾਂ ਕਦੋਂ ਬਗੈਰ
ਹਾਂ, ਇਹਨੂੰ ਮਾੜਾ ਮੋਟਾ ਸਮਝਾ ਦਿਆ ਕਰ ਚਾਚੇ। ਅੱਜ ਦੇਖ ਲਓ ਵੱਡੀ ਭਰਜਾਈ ਨੂੰ ਕਹਿੰਦਾ ਜਾਬਾ ਤੇ ਖਾ ਲੇਂਗੀ ਮੈਥੋਂ, ਦੇਖ ਲੈ ਇਹਦੀ ਵੱਡੀ ਭਰਜਾਈ ਹੈ।
ਰੋਟੀ ਖਾਣ ਦੇ ਲੱਸਣ ਨਹੀਂ ਹੈਗੇ ਇਹਨਾਂ ਦੇ, ਇਹ ਰੋਟੀ ਖਾਣ ਦੇ ਲੱਖਣ ਹੋਣ ਇਹਨਾਂ ਨੂੰ ਪੂਰੇ।
ਹਾਂ ਹਾਂ,
ਬਹਿ ਕੇ ਭਰਜਾਈ ਦੇ ਪੈਰੀ ਹੱਥ ਮਾਰੇ ਹੋਈ ਆ ਭਾਬੀ, ਹਾਂ ਰੋਟੀ ਖਾਣੀ ਹੈ।
ਗਿੱਟਿਆਂ 'ਚ ਬਾਈ, ਗਿੱਟਿਆਂ 'ਚ। ਜੇ ਕਿਤੇ ਜੇ ਕਿਤੇ ਇੰਨੀ ਸੋਹਣੀ ਭਰਜਾਈ ਮੇਰੀ ਸਕੀ ਹੋਵੇ ਨਾ, ਮੈਂ ਤਾਂ ਸਹੁੰ ਰੱਬ ਦੀ ਗਿੱਟਿਆਂ 'ਚ ਪੈ ਜਾ ਕਰਾਂ।
ਕਿਉਂ ਭੈਣ ਦੀ ਮੁਕੇਸ਼ ਅੰਬਾਨੀ ਹੋਰਾਂ ਦੇ ਘਰੇ ਜੰਮਿਆ।
ਮੇਰੀ ਗੱਲ ਸੁਣ ਲੈ, ਦੇਖ ਲੈ ਮਾਰਤਾ ਉਹ ਮੇਣਾ ਗਰੀਬੀ ਦਾ, ਮਾਰਤਾ ਮੇਣਾ ਗਰੀਬੀ ਦਾ ਓਏ।
ਓਏ ਕੋਈ ਨਾ, ਕਿਵੇਂ ਕਿਵੇਂ ਮੱਦੀ ਨੂੰ ਵਿਆਹਤਾ ਐਂ ਤੇਰਾ ਦੇਖ ਲਿਆ ਮੈਂ ਕਿਤੇ ਹੀਲਾ ਹੈ।
ਹਾਂ ਹਾਂ, ਤੈਨੂੰ ਲਿਆ ਦੇਂਗੇ ਜੁੱਪੀ ਜਾਪੀ ਚੋਂ ਨਾ।
ਮੈਂ ਤਾਂ ਬਾਈ ਮੇਰੀ ਗੱਲ ਸੁਣ ਲੈ, ਮੈਂ ਯੂਪੀ ਜਾਪੀ ਵਾਲੀ ਕੋਈ ਗੱਲ ਨਹੀਂ, ਚੰਡੀਗੜ੍ਹ ਦੇ ਕੁੜੀ ਆ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੀ ਹੋਈ ਆ ਚਾਚਾ, ਉਹਦੇ ਨਾਲ ਵਿਆਹ ਕਰਾਉਂਗਾ ਮੈਂ ਤਾਂ।
ਮੱਦੀ ਗੱਲਾਂ ਕਿਹੋ ਜਿਹੀਆਂ ਕਰਦਾ ਇਹ।
ਐ ਕਹਿੰਦਾ ਐ
ਇੰਸਟਾਗ੍ਰਾਮ ਤੇ ਆ ਮੇਰੇ ਨਾਲ, ਲਵ ਚੱਲਦਾ ਮੇਰਾ ਉਹਦੇ ਨਾਲ,
ਓਏ ਤੁਸੀਂ ਆ ਲਵਾ ਨੇ ਮਾਰ ਲਿਆ, ਮੈਥੋਂ ਡਾਂਗਾ ਨਾ ਖਾ ਲਈ ਕਿਤੇ
ਤੰਬੇ ਨਾ ਖਾ ਲੈ।
ਲਵ ਚੱਲਦਾ ਮੇਰਾ, ਲਵ ਚੱਲਦਾ ਉਹਦੇ ਨਾਲ, ਉਹਦੇ ਨਾਲ ਹੀ ਮਰੂੰਗਾ।
ਓਏ।
ਜੇ ਉਹਨੂੰ ਕੁਛ ਹੋ ਗਿਆ ਉਦਣੇ ਮਰ ਜੂ ਸਪਰੇਅ ਪੀ ਕੇ, ਜਿੱਦਣ ਮੇਰੇ ਘਰ ਵਾਲੀ ਨੂੰ ਕੁਛ ਹੋ ਗਿਆ ਨਾ ਉਦਣੇ ਮਰ ਜੂ।
ਮੇਰਾ ਵੀ ਨਾ ਸਾਰਾ ਦਿਨ ਇਹਨੇ ਦਿਮਾਗ ਚੱਟ ਲਿਆ ਪਾਪੇ। ਮੇਰਾ ਉਹਦੇ ਨਾਲ ਵਿਆਹ ਹੋ ਜਾਊਗਾ ਜੇ ਸਮੋਸੇ ਖਾ ਰਹੇ। ਆਹਾ, ਜੇ ਤੇਰੀ ਭਰਜਾਈ ਹੁੰਦੀ ਫਿਰ ਸਵਾਦ ਹੁੰਦਾ। ਆਹਾ, ਜੇ ਆਪਾਂ ਦੜਬੇ ਬੱਗੇ ਜੇ ਨਾਲ ਹੁੰਦੀ। ਆਹਾ, ਉਹ ਜਾਂਦੇ, ਉਹ ਮੇਰੇ ਨਾਲ ਜਾਂਦੇ, ਮੇਰੇ ਬੱਚੇ ਬੈਠੇ ਹੁੰਦੇ। ਇਹ ਬੰਦੇ ਨੇ ਮੇਰਾ ਕਹਿੰਦਾ ਮੇਰਾ ਲਵ ਹੋ ਜਾਊਗਾ, ਮੇਰਾ ਵਿਆਹ ਹੋ ਜਾਊਗਾ, ਇਹਨੇ ਮੇਰੀ ਰੋਟੀ ਖਾਣੀ ਦੁੱਬਰ ਕਰਤੀ।
ਓਏ ਓਏ ਹੈਲੋ, ਮੇਰੀ ਗੱਲ ਸੁਣ ਲਾ, ਕਿਸੇ ਪਿੱਛੇ ਨਹੀਂ ਐ ਜਣੇ ਖਣੀ ਪਿੱਛੇ ਸੀਰੀਅਸ ਨਹੀਂ ਹੋਇਆ ਜਾਂਦਾ, ਜਿਹਦੇ ਨਾਲ ਦਿਲੋਂ ਪਿਆਰ ਹੁੰਦਾ ਨਾ ਉਹਦੇ ਪਿੱਛੇ ਸੀਰੀਅਸ ਹੁੰਦਾ ਬੰਦਾ। ਊਂ ਨੀ ਮੈਂ ਮਰਦਾ ਹੀਗਾ। ਮੇਰੀ ਗੱਲ ਸੁਣਾ, ਜਦੋਂ ਉਹਨੂੰ ਕੁਛ ਹੋ ਗਿਆ ਮੈਂ ਤੈਨੂੰ ਵਾਰੀ ਵਾਰੀ ਕਹਿਣਾ ਸਪਰੇਅ ਪੀ ਕੇ ਮਰ ਜੂੰਗਾ, ਸਪਰੇਅ ਪੀ ਕੇ।
ਓਏ ਤਾਂ ਹੀ ਦਿਲੋਂ ਪਿਆਰ ਨਾਲ ਵਧਣਾ ਪਿਆ ਪਿਆ,
ਹਾਂ, ਦਿਲੋਂ ਪਿਆਰ ਆ ਮੇਰਾ ਉਹਦੇ ਨਾਲ, ਦਿਲੋਂ ਪਿਆਰ ਆ,
ਫਿਰ ਫਿਰ ਕਿਹੜਾ ਜੱਗ ਸੁੰਨਾ ਹੋ ਜਾਊਗਾ?
ਦੁਨੀਆ
ਸੀਰੀਅਸ ਆ ਮੈਂ ਉਹਦੇ
ਫਿਰ ਕਿਹੜਾ
ਮਰਦੀ ਐ।
ਪਿੱਛੇ।
ਫਿਰ ਫਿਰ ਕਿਹੜਾ ਜੱਗ ਸੁੰਨਾ ਹੋ ਜਾਊਗਾ?
ਹਾਂ, ਸੀਰੀਅਸ ਆ ਮੈਂ ਉਹਦੇ ਪਿੱਛੇ, ਦਿਲੋਂ ਪਿਆਰ ਆ।
ਲੈ ਲੈਂਦੇ ਨੇ ਕਿਹੜਾ ਦੇ ਗਾਂਧੀ ਦੇ ਲਫੇੜਾ, ਦੇ ਗਾਂਧੀ ਦੇ ਲਫੇੜਾ
ਓਏ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਵਾਰੀ ਵਾਰੀ ਕਹਿਣਾ, ਮਾੜਾ ਮੋਟਾ ਸੋਚ ਲਿਆ ਕਰ, ਬੋਲਣ ਲੱਗੇ ਚਾਚਾ ਖੜਾ।
ਨਾ ਫਿਰ ਕੱਲਾ ਦਾ ਸੱਚੇ ਕਹਿਣੀਆਂ ਪੈਣਗੀਆਂ ਜੀ।
ਹਾਂ, ਚਾਚਾ ਖੜਾ ਹੈਗਾ।
ਹਾਂ ਹਾਂ,
ਓਏ ਮੇਰੀ ਗੱਲ ਸੁਣੋ ਮੱਦੀ, ਇਹ ਤਾਂ ਕਹੇ ਜਿਹਾ ਕੰਜਰ ਹੈਗਾ ਹੈਗਾ, ਉਹ ਮਾੜਾ
ਮੈਨੂੰ ਕੰਜਰ ਕਹੀਂ, ਆਪਦੇ ਨੂੰ ਨਾ ਮਾੜਾ ਕਹੀਂ, ਜਿਹੜਾ ਲੋਕਾਂ ਦੇ ਤੀਵੀਆਂ ਛੇੜਦਾ। ਮੇਰੀ ਗੱਲ ਸੁਣਾ, ਛੇੜੀਏ ਨੇ, ਹਾਂ ਛੇੜਿਆ ਇਹਨੇ।
ਅੱਜ ਨਾ ਕਹਿ ਦੀ ਇਹਨੂੰ, ਅੱਜ ਨਾ ਕਹਿ ਦੀ। ਹੁਣ ਇਹਨੂੰ ਪੁੱਛ ਕੇ ਦੇਖ ਲੈਣੇ, ਕਹਿੰਦਾ ਮੈਂ ਰਿਸ਼ਤਾ ਕਰਾਉਣਾ ਹੈ, ਮੈਂ ਹੁਣ ਇਹੋ ਜਿਹਾ ਕੁਝ ਨਹੀਂ
ਹਾਂ
ਨਾ
ਕਰਦਾ,
ਆਹੋ, ਹੁੰਦਾ ਤੂੰ
ਹੁਣ ਨਹੀਂ ਕਰਦੇ ਜੀ।
ਨਾ ਮੈਂ ਕਹਿੰਦਾ ਨਸ਼ਾ ਪੱਤਾ ਕਰਾਂ ਕੋਈ।
ਜਮੀ ਨਹੀਂ ਕਰ।
ਕੁਛ ਨਹੀਂ, ਸਾਰਾ ਕੁਝ ਛੱਡਤਾ,
ਐ ਕਰ, ਚੂੜੀ ਚਕਾ ਪਾਣੀ ਦੀ, ਚਕਾ ਪਾਣੀ ਦੀ ਚੂੜੀ ਤੇ ਆ ਤਾਂ ਮਕਲਾਵਾ ਚਕਾਤਾ, ਜੀਭ ਥੱਲੜੀ ਇਹ
ਤਿਆਗਤਾ ਤਿਆਗਤਾ।
ਮੱਦੀ ਲਾਲਾ ਇਹ ਤਾਂ ਡੇਗੀ ਜਾਂਦਾ ਓਏ।
ਖਾਂਦਾ ਚਾਚੇ। ਓਏ ਓਏ ਚਾਚਾ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪੜਦੇ ਮੈਂ ਤੇ ਲੋਕੇ ਨਹੀਂ ਸੀਗੇ ਨਾ। ਅਗਲਾ ਕਹਿੰਦਾ ਹੁੰਦਾ ਵੀ ਅਮਲੀ ਹੈ, ਅਮਲੀ ਹੈਗਾ, ਸ਼ਰੇਆਮ ਅਮਲੀ ਹੈ, ਹੈ ਕਹਿ ਕੇ ਖਾਂਦਾ ਹੈ, ਕਹਿ ਕੇ ਖਾਂਦਾ ਹੈ।
ਦੇਖਣ ਵਾਲੇ ਪਤਾ ਕੀ ਕਹਿਣਗੇ, ਬੁਰਸਿਆਂ ਵਰਗੇ ਦੋ ਰਲਾ ਰੱਖੇ ਨੇ।
ਹਾਂ, ਜੀਭ ਥੱਲੜੀ ਇਹ ਖਾਂਦਾ ਹੈ, ਭੁੱਖੀ ਇਹ ਖਾਂਦਾ ਹੈ, ਫੀਮ ਇਹ ਖਾਂਦਾ ਹੈ, ਹੈ ਇੱਕ ਸਮੈਕ ਚਿੱਟਾ ਨਹੀਂ ਪੀਂਦਾ, ਬਾਕੀ ਸਾਰਾ ਕੁਝ ਖਾਂਦਾ ਹੈ।
ਉਹ
ਹੈ ਇਹਨੇ ਬਰਬਾਦੀ ਕਰ, ਹਾਂ ਬਰਬਾਦੀ ਕਰਤੀ ਲੋਕਾਂ ਦੀਆਂ।
ਸਾਹ ਤਾਂ ਲੈ ਲਿਆ ਕਰ, ਕੀ ਖਾ ਰੱਖਿਆ ਤੁਸੀਂ ਦੋਆਂ ਨੇ?
ਇਹਦੇ ਤਾਂ ਅੱਖਾਂ ਹੀ ਨਸ਼ੇੜੀਆਂ ਨੇ ਬਾਈ, ਨਸ਼ੇੜੀ ਅੱਖਾਂ ਨੇ ਇਹਦੀਆਂ, ਊਂ ਨਹੀਂ ਹੈਗਾ ਇਹ ਨਸ਼ੇੜੀ ਨਸ਼ੂੜੀ ਨਹੀਂ ਹੈਗਾ। ਕਹਿੰਦਾ ਅੱਖਾਂ, ਹਾਂ
ਅੱਖਾਂ ਅੱਖਾਂ ਨੇ ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਮੁਟਿਆਰੇ।
ਹਾਂ, ਇਹਦੀ ਅੱਖਾਂ ਨੇ।
ਚਲ ਮੈਂ ਆ ਗਿਆ, ਉਹ ਆ ਗਿਆ ਚਾਚੇ।
ਵਗ ਜਾ ਵਗ ਜਾ, ਇਸੇ ਕੰਮਾਂ ਵਾਲੀ ਆ ਤੂੰ।
ਉਰੇ ਆ ਗਲੀ ਅੱਜ ਬਹੂ ਜੀ ਵੀ ਛੇੜਤੀ ਇਹਨੇ, ਮਸਾ ਛਿੱਤਰ ਖਾਂਦਾ ਖਾਂਦਾ ਬਚਿਆ।
ਓਏ ਮੈਂ ਘਰੇ ਤਾਂ ਹੀ ਨਹੀਂ ਜਾਂਦਾ ਬਾਈ, ਮੈਂ ਤਾਂ ਇਹ ਜਵਾਕ ਹਜੇ ਤਾਂ ਕਹਿੰਦਾ ਕੰਜਰ ਦਾ ਇਹਦਾ ਬਣ ਜੂ ਹੀਲਾ, ਇਹਦੇ ਪਰ ਲੱਸਣ ਹੈ ਨਹੀਂ ਵਸਾਉਣ ਵਸਾਉਣ ਵਾਲੇ।
ਹਾਂ ਹੂੰ ਹਾਂ
ਇੱਕ ਰਹਿੰਦਾ ਖੁੰਦਾ ਤੇਰੇ ਨਾਲ ਫਿਰੀ ਜਾਂਦਾ, ਪਤਾ ਨਹੀਂ ਕਿੱਥੇ ਤੁਸੀਂ ਨਿਕਲਦੇ ਹੋ।
ਯਾਰ ਚਾਚੇ ਮੇਰੀ ਗੱਲ ਸੁਣ ਲੈ ਯਾਰ, ਮੈਨੂੰ ਬਦਨਾਮ ਨਾ ਕਰ ਚਾਚੇ, ਯਾਰ ਮੈਨੂੰ ਬਦਨਾਮ ਨਾ ਕਰ, ਮੈਂ ਸਾਰਾ ਕੰਮ ਕਰਦਾ ਯਾਰ ਚਾਚੇ।
ਆ ਮੱਕੀ ਨਿਗਾਹ ਮਾਰ ਲੈ, ਕਿਤੇ ਉਰੇ ਰੇਹ ਪਾਣ ਆਇਆ
ਮੇਰਾ ਸੱਚੀ ਕਹਿਣਾ, ਮੇਰਾ ਤੇਰੇ ਨਾਲ ਮੋਹ ਪਿਆਰਾ ਚਾਚਾ, ਚਾਚਾ ਮੋਹ ਮੋਹ ਪਿਆਰਾ ਚਾਚਾ ਮੇਰੇ ਤੇ।
ਉਹ ਚੰਗਾ, ਉਹ ਪਰਾਂ ਨੂੰ ਰਹਿ ਚੰਗਾ।
ਓ ਯਾਰ ਮੈਂ ਤੈਨੂੰ ਇਹੀ ਕਹਿਣਾ ਯਾਰ ਚਾਚਾ, ਮੈਂ ਤੈਨੂੰ ਬਾਰੀ ਬਾਰੀ ਕਹਿਣਾ, ਤੂੰ ਮੈਨੂੰ ਨਾ ਬਦਨਾਮ ਕਰਿਆ ਕਰ, ਤੇਰਾ ਆਪਦਾ ਮਾੜਾ ਬਾਈ, ਉਹਨੂੰ ਸਮਝਾ ਲਾ
ਮੇਰੀ ਗੱਲ ਸੁਣਦਾ ਭੁੰਡੀ, ਇਹ ਤੁਸੀਂ ਦਿਲ ਲਾ ਕੇ ਕੰਮ ਕਰਨ ਵਾਲੇ ਹੋ, ਕੁੜੀ ਚੋਦੇ ਰੱਜ ਕੇ ਖਾਓ। ਉਹ ਮੈਸਾਂ ਦੇਖ ਲੈ, ਮੱਖੀਆਂ ਤਿਲਕਣ ਲੱਗ ਰਹੀਆਂ ਉਹਨਾਂ ਦੇ, ਹੱਡ ਅਡੜੇ ਕੱਢੇ ਪਏ ਨੇ, ਅੱਡੇ ਅੱਡੇ ਹੱਡ।
ਓ ਬਾਈ। ਚੱਲ ਕੋਈ ਨਹੀਂ, ਬਾਗ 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 ਜਾ, ਬਾਗ ਜਾ,
ਨਾ ਉਹਨੂੰ ਟਾਈਮ ਤੇ ਸੰਨੀ, ਨਾ ਟਾਈਮ ਤੇ ਕੋਈ ਹਰਾ। ਮੈਂ ਚੱਲਿਆ ਫਿਰ, ਘਰੇ ਆ ਜਿਓ।
ਜਾ ਬਾਗ।
ਆ ਲਾਈਟ ਆਊਗੀ, ਦੇਖੇ ਜੇ ਵਿੱਚ ਸੁੱਚ ਦੱਬੀ ਹੋਈ ਆਉ ਤਾਂ।
ਮੁੰਡਾ ਆਪਦਾ ਮਾੜਾ, ਲਹੂ ਮੇਰਾ ਪੀਂਦੇ ਨੇ। ਇਹ ਭੈਣ ਦੇ ਡਾਂਗ ਪਤਾ ਕਰੇਗੀ ਕਰੇ, ਅੱਜ ਸਪਰੇਅ ਪੀ ਕੇ ਮਰੂਗਾ ਓਏ। ਸਪਰੇਅ ਪੀਊਂਗਾ, ਨਹੀਂ ਨਹੀਂ ਮੈਂ ਸਪਰੇਅ ਪੀਊਂ। ਆਪਦਾ ਮਾੜਾ ਗਾ, ਲਹੂ ਮੇਰਾ ਪੀਂਦੇ ਨੇ, ਤੀਵੀਆਂ ਉਹ ਛੇੜੇ ਭੁਗਤਾ ਮੈਂ, ਬੰਦਾ ਕਰੇ ਤਾਂ ਕਰੇ ਕੀ ਓਏ। ਹਾਏ ਰੱਬਾ, ਤੂੰ ਹੀ ਦੇਖ ਲੈ ਓਏ, ਗਰੀਬੀ ਚੱਕ ਦੇ ਮੇਰੀ।